ਦਿੱਤਾ ਤੇ I hope ਅੱਜ ਦਾ ਐਪੀਸੋਡ ਵੀ ਤੁਹਾਨੂੰ ਬਹੁਤ ਪਸੰਦ ਆਏਗਾ, ਕਿਉਂਕਿ ਅੱਜ ਜੋ ਸਾਡੇ ਨਾਲ ਗੈਸਟ ਨੇ ਉਹ ਬਹੁਤ ਹੀ ਪਿਆਰੇ ਤੇ ਰੱਬੀ ਰੂਹ ਨੇ, ਜਿਨ੍ਹਾਂ ਨੂੰ ਤੁਸੀਂ ਵੀ ਦੇਖਿਆ ਹੋਣਾ ਤੇ ਅਸੀਂ ਵੀ ਵੇਖਿਆ ਸੋਸ਼ਲ ਮੀਡੀਆ ਤੇ। ਆਓ ਸਵਾਗਤ ਕਰੀਏ ਸੁਖਪ੍ਰੀਤ ਕੌਰ ਜੀ ਦਾ।
ਅਸਲਾਮੁਅਲੈਕੁਮ। ਹਾਂਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਕ ਲੜਕੀ ਜਿਹੜੀ ਅਯਾਸ਼ੀ ਕਰਨ ਵਾਲੀ ਅਸੀਂ ਲੜਕੀ ਉਹਨੂੰ ਕਹਿ ਸਕਦੇ ਹਾਂ, ਜਿਹੜੀ ਕਲੱਬਾਂ 'ਚ ਜਾਂਦੀ ਹੈ, ਡਾਂਸ ਕਰਦੀ ਹੈ ਕਲੱਬਾਂ 'ਚ ਜਾ ਕੇ, ਤੇ ਕੀ ਇੰਜ ਦਾ ਉਹਦੀ ਲਾਈਫ ਦੇ ਵਿੱਚ ਹੋਇਆ, ਇਹੋ ਜਿਹਾ ਕੀ ਹੋਇਆ ਕਿ ਉਹ ਗੁਰੂ ਦੇ ਲੜ ਲੱਗ ਗਈ। ਬਹੁਤ ਹੀ ਕਮਾਲ ਦੀ ਵੀਡੀਓ ਅੱਜ ਦੀ ਵੀਡੀਓ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome back to our show Gupshup with Simran. ਹੁਣ ਤੱਕ ਦੇ ਐਪੀਸੋਡਸ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ I hope ਅੱਜ ਦਾ ਐਪੀਸੋਡ ਵੀ ਤੁਹਾਨੂੰ ਬਹੁਤ ਪਸੰਦ ਆਏਗਾ, ਕਿਉਂਕਿ ਅੱਜ ਜੋ ਸਾਡੇ ਨਾਲ ਗੈਸਟ ਨੇ ਉਹ ਬਹੁਤ ਹੀ ਪਿਆਰੇ ਤੇ ਰੱਬੀ ਰੂਹ ਨੇ, ਜਿਨ੍ਹਾਂ ਨੂੰ ਤੁਸੀਂ ਵੀ ਦੇਖਿਆ ਹੋਣਾ ਤੇ ਅਸੀਂ ਵੀ ਵੇਖਿਆ ਸੋਸ਼ਲ ਮੀਡੀਆ ਤੇ। ਆਓ ਸਵਾਗਤ ਕਰੀਏ ਸੁਖਪ੍ਰੀਤ ਕੌਰ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਹੋ ਤੁਸੀਂ?
ਚੜ੍ਹਦੀ ਕਲਾ, ਤੁਸੀਂ ਸੁਣਾਓ ਕਿਵੇਂ ਹੋ?
ਬਸ ਵਧੀਆ, ਕਿਰਪਾ ਜੀ।
ਸ਼ੁਕਰ ਹੈ, ਸ਼ੁਕਰ ਹੈ। ਹਾਂਜੀ,
ਤੁਸੀਂ ਕਾਨਪੁਰ ਤੋਂ ਸਪੈਸ਼ਲ ਸਾਡੇ ਲਈ ਆਏ ਇੱਥੇ।
ਇਹ ਤੁਹਾਡਾ ਪਿਆਰ ਹੈ ਜੋ ਖਿੱਚ ਲਿਆ ਇੱਥੋਂ ਤੱਕ।
Thank you so much first of all ਕਿ ਤੁਸੀਂ ਇੰਨੀ ਦੂਰੋਂ ਟਾਈਮ ਕੱਢ ਕੇ ਆਏ ਸਾਡੇ ਕੋਲ, ਸਾਡੇ ਸ਼ੋਅ ਦੇ ਲਈ।
ਟਾਈਮ, ਐਨੀ ਟਾਈਮ। ਬਿਲਕੁਲ ਜੀ, ਹਾਂਜੀ।
ਤੇ ਤੁਹਾਡਾ ਇਹ ਜੋ ਅਸੀਂ ਬਦਲਾਵ ਦੇਖ ਰਹੇ ਹਾਂ ਤੁਹਾਡੇ ਜੀਵਨ ਦੇ ਵਿੱਚ, ਕਿਉਂਕਿ ਮੈਨੂੰ ਲੱਗਦਾ ਕਿ ਜੇ ਤੁਸੀਂ ਭੈਣ ਦੀਆਂ ਪੁਰਾਣੀਆਂ ਫੋਟੋਜ਼ ਦੇਖੋਗੇ ਇਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ 'ਤੇ ਜਾ ਕੇ, ਤਾਂ ਇਹ ਇੱਕਦਮ ਡਿਫਰੈਂਟ ਪਰਸਨੈਲਿਟੀ ਸੀਗੇ, a modern girl, like
ਹਾਂਜੀ। ਹਾਂਜੀ, ਬਿਲਕੁਲ। Totally fashionable and stylish.
totally fashionable, stylish, ਤੇ ਇੱਕਦਮ ਇੰਨੀ ਜ਼ਿਆਦਾ ਸਾਦਗੀ, ਇਹ ਬਦਲਾਵ ਕਿਵੇਂ ਆਇਆ?
ਹਾਂਜੀ, right. ਵਾਹਿਗੁਰੂ ਜੀ, ਜਿਵੇਂ ਇੱਕਦਮ ਤਾਂ ਸਾਰੇ ਮੈਨੂੰ ਪੁੱਛਦੇ ਨੇ ਹਨਾ, ਜਿੱਦਾਂ ਤੁਸੀਂ ਇੱਕਦਮ ਕਿਹਾ, ਡੈਫੀਨੇਟਲੀ ਇਹ ਚੇਂਜ ਇੱਕਦਮ ਆਉਣ ਵਾਲਾ ਨਹੀਂ ਆ, ਹਨਾ।
ਹੂੰ ਬਿਲਕੁਲ।
ਇਹ ਜੇ ਆਪਾਂ ਬਿਹਾਈਂਡ ਦਾ ਸੀਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾ, back story, B T S, right, ਉਹਨੂੰ ਦੇਖਿਆ ਤਾਂ it it ਮਤਲਬ it was like a long journey, because it started from Covid.
B T S. ਹੂੰ
Covid ਤੋਂ ਸਟਾਰਟ ਹੋਇਆ ਐਂਡ ਸਟਾਰਟ ਵੀ ਇੱਦਾਂ ਹੋਇਆ ਕਿ ਮਹਾਰਾਜ ਨੇ ਸੰਗਤ ਬਖਸ਼ੀ, because ਉਦੋਂ ਸਾਨੂੰ ਘਰੋਂ ਨਿਕਲਣ ਦਾ ਕੋਈ ਸਬੱਬ ਨਹੀਂ ਸੀ ਬਣਦਾ, ਨੈਗੇਟਿਵਿਟੀ ਬਹੁਤ ਜ਼ਿਆਦਾ ਸੀਗੀ।
ਸੋ ਇਹ ਕੋਵਿਡ ਦੇ ਵੇਲੇ ਤੁਹਾਡਾ ਜੀਵਨ ਸ਼ੁਰੂ ਹੋਇਆ, ਇੱਧਰ ਨੂੰ ਜਿਹੜਾ ਰੁੱਖ ਹੈ ਤੁਹਾਡਾ ਕੋਵਿਡ ਦੇ ਵੇਲੇ ਹੋਇਆ, ਜਦੋਂ ਲੋਕੀ ਘਰਾਂ 'ਚ ਬੈਠੇ ਸੀਗੇ ਲੁੱਕ ਕੇ, ਤੇ ਇਹ ਤੁਹਾਡੇ ਜੀਵਨ ਦਾ ਟਰਨਿੰਗ ਪੁਆਇੰਟ ਉੱਥੋਂ ਸ਼ੁਰੂ ਹੋਇਆ।
ਹਾਂਜੀ, ਲਾਈਕ ਮੈਂ ਸੱਤ ਸੱਤ ਹਾਂਜੀ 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 ਐਗਜ਼ੈਕਟਲੀ। ਬਹੁਤ ਸਭ ਤੋਂ ਵੱਡੀ ਕਲਾ ਉਦੋਂ ਵਰਤੀ ਜਦ ਕੋਵਿਡ ਦੇ ਟਾਈਮ 'ਤੇ ਘਰੋਂ ਨਿਕਲਣ ਵਾਲਾ ਕੋਈ ਸਬੱਬ ਬਣ ਨਹੀਂ ਪਾ ਰਿਹਾ ਸੀਗਾ, ਹੈ ਨਾ।
ਹੂੰ
ਅਤੇ ਮੈਂ ਵੀ ਕੁਛ ਪਲਾਨ ਨਹੀਂ ਸੀ ਕੀਤਾ, ਮੈਨੂੰ ਸਿਰਫ ਇੱਕੋ ਚਾਅ ਹੁੰਦਾ ਸੀ ਕਿ ਘਰੋਂ ਕਿਸੇ ਤਰ੍ਹਾਂ ਨਿਕਲੀਏ, ਕੁਝ ਕੁਛ ਤਾਂ ਮਿਲੇ, ਕੁਛ ਐਂਟਰਟੇਨਮੈਂਟ ਹੀ ਮਿਲੇ ਜਿਹਦੇ ਨਾਲ ਮਾਈਂਡ ਡਾਇਵਰਟ ਹੋਏ। Because ਮੈਂ ਇੱਕਦਮ ਫਰੈਂਡ ਸਰਕਲ 'ਚ ਰਹਿਣ ਵਾਲੀ, ਘੁੰਮਣ ਫਿਰਨ ਵਾਲੀ ਕੁੜੀ ਸੀਗੀ ਉਦੋਂ, ਅਤੇ ਮੈਂ ਘਰ ਬੈਠਣ ਵਾਲਿਆਂ 'ਚੋਂ ਸੀ ਨਹੀਂ। ਕੁਛ ਨਾ ਕੁਛ ਕਰਨਾ, ਕਾਲਜ ਜਾਣਾ ਹੈ, ਹੈ ਨਾ, ਆਪਣੇ ਸਾਰੇ ਕਾਜ ਆਪ ਕਰਨੇ ਨੇ, ਐਕਟਿਵ।
ਘਰੇ ਬੈਠਣਾ ਔਖਾ ਲੱਗਦਾ ਸੀ।
ਔਖਾ, ਬਹੁਤ ਔਖਾ ਲੱਗ
ਆਲ ਦਾ ਟਾਈਮ ਤੁਸੀਂ ਐਕਟਿਵ ਰਹਿਣਾ ਪਸੰਦ ਕਰਦੇ ਸੀ।
ਮੈਨੂੰ ਫ੍ਰੀ ਰਹਿਣਾ ਨਹੀਂ ਪਸੰਦ ਸ਼ੁਰੂ ਤੋਂ ਹੀ, ਕਿ ਕੁਛ ਨਾ ਕੁਛ productive ਕਰਦੇ ਰਹੋ।
Okay, so workaholic and productive person.
Exactly, ਚਾਹੇ ਕੁਛ ਆਪਣੇ ਪੀਸ ਲਈ ਹੋਵੇ। ਸ਼ੁਰੂ ਤੋਂ ਮੈਂ ਬਹੁਤ ਚੀਜ਼ਾਂ ਕਰਦੀ ਹਾਂ, ਯੋਗਾ ਕਹਿ ਲਓ ਜਾਂ ਪਰ ਬਾਹਰ ਜਾ ਕੇ, ਘਰੋਂ ਸਟੈਪ ਆਊਟ ਕਰਕੇ।
ਹੂੰ ਹੂੰ ਹੂੰ
ਇੱਕ ਰੂਮ 'ਚ ਜਿੰਨਾ ਤੁਸੀਂ ਬੈਠੋਗੇ ਨਾ, you will feel stressed and thought process definitely ਬਹੁਤ ਜ਼ਿਆਦਾ ਹੁੰਦਾ ਆ।
ਹੂੰ right ਹੂੰ
ਅਤੇ ਘਰੋਂ ਜਿਵੇਂ ਨਿਕਲਣ ਦਾ ਇੱਕ ਮੌਕਾ ਮਿਲਿਆ ਕਿ ਕਿਸੇ ਕੋਲੋਂ ਪਤਾ ਹੀ ਲੱਗਿਆ ਕਿ ਸੰਗਤ ਹੁੰਦੀ ਆ, ਹੈ ਨਾ। ਅੰਮ੍ਰਿਤ ਵੇਲੇ ਕੋਵਿਡ ਦੇ ਟਾਈਮ 'ਤੇ ਵੀ ਬੜੇ ਗੁਰਮੁਖ ਪਿਆਰੀਆਂ ਰੂਹਾਂ ਨੇ ਜਿਹੜੀਆਂ ਬਹਿ ਕੇ ਸੰਗਤ ਕਰ ਰਹੀਆਂ ਨੇ, ਅਤੇ ਮੇਰੇ ਲਈ ਉਦੋਂ ਬਿਲਕੁਲ ਨੋਰਮਲ ਸੀ, ਚਲੋ ਘਰੋਂ ਨਿਕਲਣ ਦਾ ਮੌਕਾ ਤਾਂ ਮਿਲੂਗਾ, ਹੈ ਨਾ, ਬਹੁਤ ਨੋਰਮਲ।
ਜੀ।
ਪਰ ਜਿੱਦਣ ਮੈਂ ਪਹਿਲੇ ਦਿਨ ਹੀ ਗਈ ਅਤੇ ਔਰਾ ਅਲੱਗ, ਵਾਈਬ੍ਰੇਸ਼ਨਸ ਅਲੱਗ, ਹੈ ਨਾ, ਉਹਨਾਂ ਉਹਨਾਂ ਗੁਰਮੁਖਾਂ ਨੂੰ ਦੇਖ ਕੇ ਇੱਕ ਮਨ 'ਚ ਖਿੱਚ ਪੈਦਾ ਹੁੰਦੀ ਨਾ, ਯਾਰ ਕੀ ਆ ਇਹ ਮੇਰੇ ਲਈ ਤਾਂ ਬਿਲਕੁਲ।
ਇੱਕ ਪ੍ਰੇਮ, ਇੱਕ ਸਤਿਕਾਰ।
ਪਹਿਲੇ ਦਿਨ ਤਾਂ ਇਹ ਨਹੀਂ ਕਹਿ ਸਕਦੇ ਕਿ ਮੈਂ ਬਹੁਤ ਰਿਲੈਕਸਡ ਸੀਗੀ।
ਹੂੰ
ਪਹਿਲੇ ਦਿਨ ਜਦ ਮੈਂ ਉਹ ਸੰਗਤ 'ਚ ਗਈ ਤਾਂ ਮੇਰੇ ਲਈ ਬਹੁਤ ਨਿਊ ਸੀ।
ਹੂੰ
ਨਿਊ ਇਸ ਕਰਕੇ ਕਿ ਯਾਰ ਕਿਹੜਾ ਮਾਹੌਲ ਆ, ਮੇਰਾ ਦਿਲ ਇੱਕਦਮ ਕੰਬ ਗਿਆ ਨਾ ਉਸ ਮਾਹੌਲ 'ਚ ਜਾ ਕੇ ਕਿ ਕੀ ਚੀਜ਼ ਆ, ਇੱਕ ਬਾਡੀ 'ਚ ਕਰੰਟ ਜਿਹਾ ਫੀਲ ਨਹੀਂ ਹੁੰਦਾ ਕਿ ਇੱਕਦਮ ਅਪੋਜ਼ਿਟ ਵਰਲਡ ਵਾਲੀ ਕੁੜੀ ਇੱਕਦਮ ਹੋਰ ਦੂਜੇ ਵਰਲਡ 'ਚ ਜਾ ਰਹੀ।
ਹੂੰ ਐਨਰਜੀ ਚੇਂਜ ਹੁੰਦੀ ਹੈ ਨਾ।
Definitely, definitely.
Like it's like a two different worlds.
Right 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 right
You enter from one to another and ਇੱਕਦਮ ਤੁਹਾਡੀ ਵਾਈਬ, ਐਨਰਜੀ ਐਂਡ ਉਹ ਸਟਰੋਂਗ ਬਹੁਤ ਹੈ ਐਨਰਜੀ ਜਿੱਥੇ ਤੁਸੀਂ ਐਂਟਰ ਕੀਤੇ।
ਐਗਜ਼ੈਕਟਲੀ. ਬਹੁਤ। ਮੈਨੂੰ ਹਜੇ ਵੀ ਯਾਦ ਆ, ਮੈਂ ਉੱਦਣ ਜਿੱਦਣ ਜਾ ਕੇ ਬੈਠੀ, ਉਹ ਮਾਹੌਲ ਸੀਗਾ ਲਾਈਟਸ ਆਫ, ਹੈ ਨਾ, ਅਤੇ ਸਾਰੇ ਜਾਣੇ ਨਿਤਨੇਮ ਦੀਆਂ ਬਾਣੀਆਂ ਪੜ੍ਹ ਰਹੇ ਸੀਗੇ।
ਹੂੰ
ਐਂਡ ਮੈਨੂੰ ਉੱਦਣ ਇਹ ਵੀ ਨਹੀਂ ਸੀ ਪਤਾ ਕਿ ਉੱਥੇ ਬਾਣੀ ਕਿਹੜੀ ਚੱਲ ਰਹੀ ਹੈ, ਕੁਛ ਕਦੀ ਜਪਜੀ ਸਾਹਿਬ ਤੋਂ ਇਲਾਵਾ ਕੋਈ ਹੋਰ ਬਾਣੀ ਪੜ੍ਹੀ ਨਹੀਂ ਸੀ ਖੁਦ।
ਹੂੰ
ਅਤੇ ਬਸ ਬਾਣੀ ਚੱਲੀ ਜਾ ਰਹੀ ਆ, ਮੈਂ ਇੱਕ ਕੋਰਨਰ ਫੜ ਕੇ, ਇੱਕ ਕੋਰ ਕਿ ਮੈਨੂੰ ਕੋਈ ਦੇਖੇ ਨਾ, ਹੈ ਨਾ, ਇੱਥੇ ਇੱਕ ਕੋਰਨਰ ਫੜ ਕੇ ਬਹਿ ਗਈ ਕਿ ਯਾਰ ਮੈਂ ਇਸ ਚੀਜ਼ ਨੂੰ ਪਹਿਲਾਂ ਰਿਅਲਾਈਜ਼ ਕਰਾਂ ਕਿ ਮੇਰੇ ਨਾਲ ਹੋ ਕੀ ਰਿਹਾ ਆ। ਮੈਂ ਚੁੱਪਚਾਪ ਬੈਠੀ ਰਹੀ ਅਤੇ ਅੱਧਾ ਇੱਕ ਘੰਟਾ ਮੈਂ ਇੱਕਦਮ ਸਦਮੇ 'ਚ ਸੀ ਕਿ ਮੇਰੇ ਨਾਲ ਹੋ ਕੀ ਰਿਹਾ, ਮੈਂ ਕਿੱਥੇ ਆ ਗਈ ਹਾਂ।
ਹੂੰ
ਅਤੇ ਮੇਰੇ ਨਾਲ ਇੱਕ ਫਰੈਂਡ ਸੀਗੀ ਅਤੇ ਉਹ ਕਹਿੰਦੀ ਚੱਲ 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 ਚੱਲੀਏ, ਹੁਣ ਮੱਥਾ ਟੇਕ ਤੇ ਲਿਆ ਵਾ, ਚਲੋ ਚੱਲੀਏ।
ਉਹਨੂੰ ਕਾਹਲੀ ਪਈ ਸੀ ਕਿ ਚਲੀਏ ਛੇਤੀ।
ਰਾਈਟ, ਉਹਨੂੰ ਬਹੁਤ ਕਾਹਲੀ ਪਈ, ਉਹ ਵੀ ਕਾਨਪੁਰ ਦੀ ਸੀਗੀ ਅਤੇ ਉਹਦਾ ਵੀ ਫਸਟ ਟਾਈਮ ਸੀ।
ਓਕੇ, ਅੱਛਾ, ਤੁਸੀਂ ਕਾਨਪੁਰ ਤੋਂ ਬੇਸਿਕਲੀ।
ਹਾਂਜੀ, ਮੈਂ ਕਾਨਪੁਰ ਤੋਂ ਹੀ ਹਾਂ। ਅਤੇ ਉਹਨੂੰ ਵੀ ਬੜੀ ਕਾਹਲੀ ਪਈ ਕਿ ਨਹੀਂ ਚੱਲੋ, ਹੈ ਨਾ, ਬਸ ਮੱਥਾ ਟੇਕ ਲਿਆ, ਕਿਉਂਕਿ ਮੋਸਟਲੀ ਸਾਡੀ ਜਨਰੇਸ਼ਨ ਇਹੋ ਕਰਦੀ ਆ, ਗੁਰੂ ਘਰੇ ਗਏ, ਮੱਥਾ ਟੇਕਿਆ। ਸ਼ੁਰੂ ਤੋਂ ਅਸੀਂ ਵੀ ਇਹੋ ਕੀਤਾ ਸ਼ਾਮੀ, ਰਾਈਟ, ਕਿ ਮਹਾਰਾਜ ਦੇ ਘਰ ਹਾਜ਼ਰੀ ਲੱਗ ਗਈ, that's all.
ਇੱਕ ਫਾਰਮੈਲਿਟੀ ਕਰਨ ਚਾਹੀਦਾ।
But ਨਹੀਂ, ਇਹ ਉੱਥੋਂ ਮਹਾਰਾਜ ਕੀ ਦੇ ਰਹੇ ਨੇ, ਸਾਡੀਆਂ ਕਿੱਦਾਂ ਕਿੱਦਾਂ ਝੋਲੀਆਂ ਭਰ ਰਹੇ ਨੇ, ਇਹ ਤਾਂ ਹੁਣ ਜਾ ਕੇ ਅਹਿਸਾਸ ਹੁੰਦਾ ਨਾ ਕਿਵੇਂ ਹੋਇਆ।
That's it. ਸੰਗਤ ਦੇ ਵਿੱਚ ਬੈਠਣਾ ਤੇ ਉਹਦੀ ਜਿਹੜੀ ਮਹੱਤਤਾ ਆ, ਉਹ ਬਹੁਤ ਜ਼ਰੂਰੀ ਹੈ।
ਹਾਂਜੀ, ਬਹੁਤ।
ਤੇ ਤੁਹਾਨੂੰ ਲੱਗਦਾ ਕਿ ਘਟਦੀ ਜਾਂਦੀ ਹੈ ਸੰਗਤ ਕਰਨਾ? ਪਹਿਲਾਂ ਤਾਂ ਸੰਗਤ ਬਹੁਤ ਕਰਦੇ ਸੀ ਲੋਕ, ਅੱਜ ਕੱਲ੍ਹ ਕਿਸੇ ਕੋਲ ਸਮਾਂ ਹੀ ਨਹੀਂ ਬਚਿਆ ਕਿ ਉਹ ਸੰਗਤ ਕਰੇ।
ਓਨੈਸਟਲੀ, ਜਿੱਦਾਂ ਮੈਂ ਕਾਨਪੁਰ ਏਰੀਆ ਦੀ ਜੇ ਗੱਲ ਕਰਾਂ, ਜਦੋਂ ਮੈਂ ਸਟਾਰਟ ਕੀਤਾ ਤਾਂ ਸਾਡੀ ਜਨਰੇਸ਼ਨ ਲਾਈਕ ਟੀਨੇਜਰਸ ਹੋ ਗਏ ਜਾਂ ਫਿਰ ਪੱਚੀ ਛੱਬੀ ਸਾਲ ਦੇ ਬੱਚੇ ਹੋ ਗਏ, ਇੰਨਾ ਨਹੀਂ ਸੀ ਜੁੜੇ ਹੋਏ।
ਹੂੰ ਹੂੰ ਓਕੇ।
ਈਵਨ ਸਾਡਾ ਜਿਹੜਾ ਉੱਥੇ ਸਰਕਲ ਸੀਗਾ ਪੂਰਾ ਨਾਈਟ ਲਾਈਫ, ਕਲੱਬਿੰਗ, ਇਹੀਓ ਸਰਕਲ ਸੀ ਪਹਿਲਾਂ।
ਤੁਸੀਂ ਕਲੱਬਿੰਗ ਵੀ ਕਰਦੇ ਸੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਉਹ ਉਹ ਲਾਈਫ ਦੇ ਬਾਰੇ ਦੱਸਣਾ ਚਾਹੋਗੇ ਤੁਸੀਂ ਕੁਝ, ਕਲੱਬਿੰਗ ਲਾਈਫ?
ਡੈਫੀਨੇਟਲੀ, ਮੈਂ ਮੈਨੂੰ ਕੁਛ ਰਿਗਰੈਟ ਨਹੀਂ ਆ, ਕਿਉਂਕਿ ਮੈਂ ਇਹ ਮੰਨਦੀ ਹਾਂ ਅੱਜ ਵੀ ਕਿ ਸ਼ੁਰੂ ਤੋਂ ਮੈਂ ਆਪਣੀ ਲਾਈਫ ਬਿਨਾਂ ਕਿਸੇ ਫੋਰਸ ਤੋਂ ਜੀ ਹਾਂ, because ਮੇਰੇ ਪੇਰੈਂਟਸ ਨੇ ਮੈਨੂੰ ਹਮੇਸ਼ਾ ਵਿੰਗਸ ਦਿੱਤੇ ਆ ਕਿ ਤੂੰ ਜੋ ਕਰਨਾ ਤੂੰ ਉਹ ਕਰ, ਜਿਹ 'ਚ ਤੈਨੂੰ ਖੁਸ਼ੀ ਮਿਲੇ, ਰਾਈਟ?
ਹੂੰ ਹੂੰ
ਪਰ ਉਹਨਾਂ ਨੇ ਸ਼ੁਰੂ ਤੋਂ ਇਹ ਚੀਜ਼ ਕਿਹਾ ਕਿ ਹਮੇਸ਼ਾ ਗਲਤ ਚੀਜ਼ਾਂ ਤੋਂ ਦੂਰ ਰਹਿ ਕੇ ਕਰੋ ਜੋ ਕਰਨਾ। ਗਲਤ ਤੇ ਸਹੀ 'ਚ ਸ਼ੁਰੂ ਤੋਂ ਫਰਕ ਦੱਸ ਕੇ ਉਹਨਾਂ ਨੇ ਸਾਨੂੰ।
ਹੂੰ You should know the difference between the wrong and right.
ਯਾ Exactly exactly. ਤੇ ਕਲੱਬਿੰਗ ਵੀ ਇਹੀ ਹੁੰਦਾ ਸੀਗਾ ਕਿ ਬਸ ਜਾ ਕੇ ਡਾਂਸ ਕੀਤਾ, ਘੁੰਮੇ ਫਿਰੇ, ਫਰੈਂਡਸ ਦੇ ਨਾਲ ਟਾਈਮ ਸਪੈਂਡ ਕੀਤਾ ਤੇ ਬਸ ਜੀ ਖੁਸ਼ੀ ਮਿਲ ਗਈ। ਪਰ ਉਹ ਖੁਸ਼ੀ ਟੈਂਪਰੇਰੀ, ਉਹ ਤਾਂ ਹੁਣ ਰਿਅਲਾਈਜ਼ ਹੁੰਦਾ ਨਾ ਕਿੰਨੀ ਦੋ ਚਾਰ ਘੰਟੇ ਦੀ ਖੁਸ਼ੀ ਲਈ, ਉਸ ਤੋਂ ਬਾਅਦ ਘਰ ਆ ਕੇ ਫਿਰ ਉਹੀ ਬੈਕ ਟੂ।
At end ਉਹਦੇ ਵਿੱਚੋਂ ਚਾਹੁੰਦੇ ਤਾਂ ਆਪਾਂ ਖੁਸ਼ੀ ਹੁੰਦੇ ਆ, ਬਟ ਉਹ ਕੁਝ ਪਲਾਂ ਦੀ ਹੁੰਦੀ ਹੈ ਜਿਹੜੀ ਸਿਰਫ ਉੱਥੇ।
ਹਾਂਜੀ, ਪਰ ਇਹ ਉਦੋਂ ਰਿਅਲਾਈਜ਼ ਨਹੀਂ ਹੁੰਦਾ ਕਿ ਇਹ ਕਿੰਨੀ ਟੈਂਪਰੇਰੀ ਤੇ ਸਾਨੂੰ ਅੰਦਰੋਂ ਕਿੰਨਾ ਵੇਸਟ ਕਰ ਰਹੀ ਆ।
ਹੂੰ
ਸਾਡੇ ਇਮੋਸ਼ਨਸ, ਸਾਡਾ ਟਾਈਮ, ਅਸੀਂ ਐਕਚੁਅਲ 'ਚ ਬਰਬਾਦ ਹੋ ਰਹੇ ਹੁੰਦੇ ਆ, ਪਰ ਸਾਨੂੰ ਪਤਾ ਨਹੀਂ ਲੱਗ ਰਿਹਾ ਹੁੰਦਾ ਕਿਉਂਕਿ ਸਾਨੂੰ ਸੱਚਾ ਰਾਹ ਹੀ ਨਹੀਂ ਮਿਲਿਆ।
ਹੂੰ It's like a slow poison, temporary things ਜਿਹੜੀਆਂ ਹੁੰਦੀਆਂ, it's like a slow poison ਜੋ ਸਲੋਲੀ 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 ਤੁਹਾਨੂੰ ਖਾ ਜਾਂਦਾ, ਰਾਈਟ?
Definitely it is definitely. ਹਾਂਜੀ, ਮੇਰੇ ਨਾਲ ਹੋਇਆ ਨਾ ਇਹ ਚੀਜ਼, ਕਿਉਂਕਿ ਇੱਕ ਟਾਈਮ ਤੇ ਜਦ ਮੈਂ ਸੰਗਤ ਜਾਣਾ ਚਾਲੂ ਕੀਤਾ ਨਾ, ਫਿਰ ਉਸ ਚੀਜ਼ ਦੇ ਥੋਟਸ ਆਉਣੇ ਬੰਦ ਹੋ ਗਏ ਕਿ ਕਲੱਬ ਜਾਣਾ ਵੀ ਆ।
ਹੂੰ
ਜਿਹੜੇ ਸੈਟਰਡੇ ਨਾਈਟ ਪਾਰਟੀਜ਼ ਅਸੀਂ ਲੱਭਦੇ ਸੀਗੇ ਗੂਗਲ ਕਰ ਕਰਕੇ ਕਿ ਅੱਜ ਕਿੱਥੇ ਪਾਰਟੀ ਹੋ ਰਹੀ ਆ, ਅੱਜ ਕਿੱਥੇ ਨਵਾਂ ਡੀਜੇ ਵਾਲਾ ਆ ਰਿਹਾ ਵਾ।
ਹੂੰ ਅੱਛਾ, ਇੰਨੇ ਕਿਊਰੀਅਸ ਹੁੰਦੇ ਸੀ ਤੁਸੀਂ ਕਿ ਵੀ ਇਤਨੀ ਐਕਸਾਈਟਮੈਂਟ ਹੁੰਦੀ ਸੀ।
ਐਗਜ਼ੈਕਟਲੀ, ਬਹੁਤ ਜ਼ਿਆਦਾ। ਇਹ ਜਿਹੜੇ ਕਲੱਬਿੰਗ ਕਰਦੇ ਹੋਣਗੇ ਨਾ, ਉਹਨਾਂ ਨੂੰ ਡੈਫੀਨੇਟਲੀ ਪਤਾ ਹੋਊਗਾ ਕਿ ਕਿੰਨੀ ਐਕਸਾਈਟਮੈਂਟ ਹੁੰਦੀ ਆ ਐਵਰੀ ਸੈਟਰਡੇ ਪਲਾਨ ਦੀ।
ਹੂੰ
ਤੇ ਫਿਰ ਹੌਲੀ ਹੌਲੀ ਮੈਨੂੰ ਆਪ ਨਹੀਂ ਪਤਾ ਲੱਗਿਆ, those Saturday night plans converted into finding ਰੈਣ ਸਬਾਈਜ਼, ਕਿ ਰੈਣ ਸਬਾਈ ਕਿੱਥੇ ਹੋ ਰਹੀ ਆ ਸੈਟਰਡੇ, ਉੱਥੇ ਚੱਲੋ।
ਵਾਹ, ਵੀ ਸੰਗਤ ਲੱਭਣ ਲੱਗ ਗਏ ਤੁਸੀਂ।
ਸੰਗਤ ਇਹ ਸਾਰੀ ਖੇਡ ਵਰਤੀ ਜਦ ਅੰਮ੍ਰਿਤ ਵੇਲੇ ਦੀ ਸੰਗਤ ਮਿਲੀ ਮੈਨੂੰ, because ਮੈਨੂੰ ਖੁਦ ਨਹੀਂ ਪਤਾ ਲੱਗਿਆ, ਇਹ ਬਸ ਚੀਜ਼ਾਂ ਹੁੰਦੀਆਂ ਗਈਆਂ।
ਤੁਹਾਨੂੰ ਅੰਮ੍ਰਿਤ ਵੇਲੇ ਦੀ ਸੰਗਤ ਨੇ ਬਦਲਿਆ। ਸੋ ਤੁਹਾਡੀ ਲਾਈਫ ਦਾ ਟਰਨਿੰਗ ਪੁਆਇੰਟ ਜਾਂ ਜੋ ਬਦਲਾਵ ਤੁਹਾਡੇ ਜੀਵਨ ਦੇ ਵਿੱਚ ਆਇਆ, ਉਹ ਤੁਹਾਨੂੰ ਅੰਮ੍ਰਿਤ ਵੇਲੇ ਦੀ ਸੰਗਤ ਤੋਂ ਮਿਲਿਆ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਜਿਹੜੇ ਵੀ ਅੰਮ੍ਰਿਤ ਵੇਲੇ ਦੀ ਸੰਗਤ ਕਰਦੇ ਨੇ, ਤੁਸੀਂ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ? ਜਿਹੜੇ ਨਹੀਂ ਕਰਦੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੇ ਅੰਮ੍ਰਿਤ ਵੇਲੇ ਦੀ ਸੰਗਤ ਕਰਦੇ ਨੇ, ਦੇਖੋ ਹੈ ਤਾਂ ਸਭ ਕੁਝ ਹੁਕਮ ਵਿੱਚ, ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਜੋਰ ਨਹੀਂ ਜੇ ਕਿਛ ਕਰ ਹਮ ਸਾਕੇ, ਜਿਉ ਭਾਵੇ ਤਿਵ ਬਖਸ਼।
ਹੂੰ ਹੂੰ
ਤੇ ਐਟ the and ਹੈਗਾ ਇੱਕ ਇੱਕ ਪਲ, ਇੱਕ ਇੱਕ ਇਨਸਾਨ, ਇੱਕ ਇੱਕ ਚੀਜ਼ ਹੁਕਮ ਚ ਆ, ਹਨਾ।
ਹੂੰ
ਕਈ ਲੋਕੀ ਮੇਰੇ ਨਾਲ ਬਹਿਸ ਵੀ ਕਰਦੇ ਹੁੰਦੇ, ਨਹੀਂ ਸਾਡੀ ਮਿਹਨਤ ਆ, ਸਾਡੇ ਹੱਥ ਚੀਜ਼ਾਂ ਹੁੰਦੀਆਂ ਨੇ, ਸਾ ਨਹੀਂ ਸਾਡੇ ਹੱਥ ਚੋਇਸਿਸ ਨੇ ਸਾਡੇ ਸਾਹਮਣੇ, ਅਸੀਂ choose ਕਰਨਾ ਆ ਡੈਫੀਨੇਟਲੀ, But choose ਕਰਨ ਦੀ ਸੋਝੀ ਵੀ ਤਾਂ ਮਹਾਰਾਜ ਨੇ ਹੀ ਦੇਣੀ ਆ ਨਾ।
ਹੂੰ ਹੂੰ we have choices, right right. ਸੋਝੀ ਤਾਂ ਮਹਾਰਾਜ ਨੇ ਬਖਸ਼ੀ, ਬਿਲਕੁਲ ਜੀ ਬਿਲਕੁਲ।
ਹੁਣ ਜਦ ਤੱਕ ਮਹਾਰਾਜ ਦਾ ਹੁਕਮ ਹੋਏਗਾ ਅਸੀਂ ਗਲਤ ਕੰਮ ਕਰਾਂਗੇ ਹੀ ਕਰਾਂਗੇ ਡੈਫੀਨੇਟਲੀ।
ਹੂੰ
ਪਰ ਜਦ ਉਹਨਾਂ ਦੇ ਉਹਨਾਂ ਦਾ ਕਿਰਪਾ ਹੋ ਗਈ ਸਾਡੇ ਤੇ, ਮੇਰੇ ਨਾਲ ਇਹ ਐਕਸਪੀਰੀਅੰਸ ਹੋਇਆ ਕਿਉਂਕਿ ਜਦੋਂ ਬਖਸ਼ਿਸ਼ ਕੀਤੀ ਨਾ ਮਹਾਰਾਜ ਨੇ, ਫਿਰ ਆਟੋਮੈਟਿਕਲੀ ਪਤਾ ਲੱਗ ਜਾਂਦਾ ਕਿ ਇੱਕ ਗੁਰਸਿੱਖਾਂ ਦੇ ਅਕੋਰਡਿੰਗ ਲਾਈਫ ਕਿਵੇਂ ਜੀਣੀ ਆ ਤੇ ਮਨਮੁਖਾਂ ਦੇ ਅਕੋਰਡਿੰਗ ਲਾਈਫ ਕਿਵੇਂ ਜੀਣੀ ਆ।
ਤੁਸੀਂ ਮੰਨਦੇ ਹੋ ਕਿ ਜੋ ਵੀ ਇਨਸਾਨ ਗਲਤ ਕਰਮ ਕਰਦੇ ਨੇ ਜਾਂ ਜੋ ਵੀ ਇਨਸਾਨ ਸਹੀ ਕਰਮ ਕਰਦੇ ਨੇ, ਉਹਦੇ ਪਿੱਛੇ ਵੀ ਮਾਲਕ ਦੀ ਰਜ਼ਾ ਹੁੰਦੀ ਹੈ, ਉਹ ਆਪ ਕਰਵਾ ਰਿਹਾ ਹੁੰਦਾ, ਚੰਗਾ ਵੀ ਤੇ ਮਾੜਾ ਵੀ।
ਹੂੰ ਹਾਂਜੀ ਬਿਲਕੁਲ, ਮੈਨੂੰ ਇਹ ਚੀਜ਼ ਡੈਫੀਨੇਟਲੀ ਕੋਈ ਸਾਡੇ ਕਰਮਾਂ ਦੀ ਖੇਡ ਵਰਤਦੀ ਹੈ ਇੱਥੇ। ਮੈਨੂੰ ਇਹ ਚੀਜ਼ ਲੱਗਦੀ ਆ ਕਿ ਸਾਡੇ ਕਰਮ ਹੁੰਦੇ ਨੇ ਜਿਹਦੇ ਕਰਕੇ ਅਸੀਂ ਚੰਗਾ ਵੀ ਭੋਗਦੇ ਹਾਂ ਤੇ ਮਾੜਾ ਵੀ ਭੋਗਦੇ ਹਾਂ। ਅਸੀਂ ਉਹ ਇੱਕ ਜਿੱਦਾਂ ਹੁਣ ਫੋਰ ਐਗਜ਼ਾਮਪਲ ਕੁਝ ਲੋਕਾਂ ਦੀ ਸੰਗਤ ਆ, ਚਾਹੇ ਤੁਸੀਂ ਰਿਸ਼ਤੇਦਾਰਾਂ 'ਚ ਕਹਿ ਲਓ, ਚਾਹੇ ਫਰੈਂਡ ਸਰਕਲ ਕਹਿ ਲਓ, ਹਨਾ, ਅਸੀਂ ਉਦੋਂ ਤੱਕ ਉਹਨਾਂ 'ਚੋਂ ਬਾਹਰ ਨਹੀਂ ਨਿਕਲਾਂਗੇ, ਚਾਹੇ ਉਹ ਮਾੜੇ ਹੋਣ ਚਾਹੇ ਉਹ ਚੰਗੇ ਹੋਣ, ਹਨਾ।
ਰਾਈਟ।
ਜੇ ਅਸੀਂ ਚਾਹ ਚਾਹੀਏ ਵੀ ਨਾ ਕਿ ਨਹੀਂ ਅਸੀਂ ਇਹਨਾਂ ਤੋਂ ਦੂਰ ਹੋਣਾ ਆ, ਪਰ ਜਦੋਂ ਤੱਕ ਮਹਾਰਾਜ ਦਾ ਹੁਕਮ ਨਹੀਂ ਆ ਅਸੀਂ ਉਹਨਾਂ ਤੋਂ ਦੂਰ ਨਹੀਂ ਹੋ ਪਾਵਾਂਗੇ, ਕਿਉਂਕਿ ਉਹਨਾਂ ਨਾਲ ਉਹਨਾਂ ਲੇਖਾ ਜੋਖਾ ਲਿਖਿਆ ਹੋਇਆ ਆ, ਡੈਫੀਨੇਟਲੀ ਭੁਗਤਣਾ ਹੈ, ਭੁਗਤਣਾ ਹੈ, ਕਰਨਾ ਹੀ।
ਉਹ ਲਿਖਿਆ ਹੋਇਆ ਤੇ ਉਹ ਭੁਗਤਣਾ ਹੀ ਭੁਗਤਣਾ ਤੇ ਪੂਰਾ ਕਰਨਾ ਹੀ ਕਰਨਾ।
ਜਿੱਥੇ ਦਾਣਾ ਪਾਣੀ ਬੰਦੇ ਨੇ ਕਦ ਉੱਥੇ ਪਹੁੰਚ ਜਾਣਾ ਆ ਸਾਨੂੰ ਵੀ ਨਹੀਂ ਪਤਾ ਲੱਗਣਾ।
ਗੱਲ ਤਾਂ ਸਾਰੀ ਦਾਣਾ ਪਾਣੀ ਦੀ ਹੈ।
ਐਗਜ਼ੈਕਟਲੀ। ਤੇ ਇਹ ਚੀਜ਼ ਤੇ ਮੈਂ ਜ਼ਰੂਰ ਕਹਿਣਾ ਚਾਹੂੰਗੀ ਕਿ ਜਿੱਦਾਂ ਮੋਸਟਲੀ ਅੱਸੀ ਪਰਸੈਂਟ ਲੋਕ ਇਹ ਚੀਜ਼ ਸੋਚਦੇ ਨੇ ਕਿ ਕਿ ਅਸੀਂ ਜੋ ਕਰਾਂਗੇ ਤੇ ਉਹੀ ਹੋਊਗਾ, ਚਾਰ ਮਹੀਨੇ ਬਾਅਦ ਦਾ ਪਲਾਨ ਕਰਨਾ, ਦਸ ਮਹੀਨੇ ਬਾਅਦ ਦਾ ਪਲਾਨ ਕਰਨਾ, ਅੱਗੇ ਚੱਲ ਕੇ ਅਸੀਂ ਆਹ ਕਰਾਂਗੇ। ਬਟ ਅਲੋਂਗ ਵਿਦ that ਇਹ ਚੀਜ਼ ਪਤਾ ਹੋਣੀ ਬਹੁਤ ਜ਼ਰੂਰੀ ਆ ਕਿ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿਲ ਸਕਦਾ।
ਬਿਲਕੁਲ, ਜਿੱਦਾਂ ਕਹਿੰਦੇ ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ, ਤੇ ਜੋ ਪਰਮਾਤਮਾ ਨੇ ਕਰਨਾ ਉਹਨੇ ਕਰਨਾ, ਉਹ ਤੁਸੀਂ ਉਹਦੇ ਵਿੱਚ ਤੁਹਾਡਾ ਜ਼ੋਰ ਨਹੀਂ ਚੱਲਣਾ ਉਹਦੇ ਵਿੱਚ, ਜੋ ਜਿੱਥੇ ਉਹਦਾ ਹੁਕਮ ਹੋ ਗਿਆ ਫਿਰ ਉੱਥੇ ਉਹੀ ਹੋਣਾ।
ਜੋ ਕਿਛ ਕਰਨਾ, ਰਾਈਟ ਰਾਈਟ, ਬਿਲਕੁਲ ਬਿਲਕੁਲ ਨਹੀਂ ਤਾਂ ਨਹੀਂ ਨਹੀਂ ਜ਼ੋਰ ਨਹੀਂ, ਬਿਲਕੁਲ ਹਾਂਜੀ ਬਿਲਕੁਲ ਬਿਲਕੁਲ। ਬਸ ਹੈ ਕਿ ਹੁਣ ਡੈਫੀਨੇਟਲੀ ਇੱਕ ਕਹਿੰਦੇ ਨਾ ਕਿ ਸਹੀ ਜੀਵਨ ਜੀਣਾ, ਤੇ ਉਹਦੇ ਲਈ ਸਾਨੂੰ ਗੁਰੂ ਤਾਂ ਡੈਫੀਨੇਟਲੀ ਚਾਹੀਦਾ ਹਨਾ, ਜਿੱਦਾਂ ਹੁਣ for the guidance definitely.
ਹੂੰ ਫॉर the guidance, ਕਿਉਂਕਿ ਗੁਰੂ ਲਾਈਟ ਹੈ, ਇੱਕ ਰੋਸ਼ਨੀ ਹੈ।
ਬਿਲਕੁਲ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ।
ਬਿਲਕੁਲ
ਤੇ ਮੈਨੂੰ ਇਹ ਚੀਜ਼ ਲੱਗਦੀ ਜਦ ਤੋਂ ਬਾਣੀ ਪੜ੍ਹਨਾ ਮੈਂ ਸ਼ੁਰੂ ਕੀਤਾ ਹਨਾ, ਮੈਂ ਕੀ ਕੀਤਾ ਮਹਾਰਾਜ ਦੇ ਹੁਕਮ ਤੋਂ ਹੀ ਮੈਂ ਕੀਤਾ, ਤੇ ਉਦੋਂ ਤੋਂ ਮੇਰੀ ਲਾਈਫ 'ਚੋਂ ਬਹੁਤ ਸਾਰੀ ਸਿਚੁਏਸ਼ਨਸ ਘੱਟ ਹੋਈਆਂ, ਮੈਂ ਬਹੁਤ ਸਾਰੇ ਲੋਕਾਂ ਤੋਂ ਦੂਰ ਹੋਈ, ਤੇ ਮੈਂ ਇਹ ਚੀਜ਼ ਨੂੰ ਬਹੁਤ ਬਲੈਸਡ ਫੀਲ ਕਰਦੀ ਹਾਂ ਕਿ ਅਸੀਂ ਅਰਦਾਸ ਵੀ ਇਹੋ ਕਰਦੇ ਹਾਂ ਕਿ ਮਨਮੁਖਾਂ ਤੋਂ ਦੂਰ ਕਰਕੇ ਮਹਾਰਾਜ ਸਾਨੂੰ ਗੁਰਮੁਖਾਂ ਦੀ ਸੰਗਤ ਬਖਸ਼ੋ।
ਜੀ। ਹੂੰ ਹੂੰ ਬਿਲਕੁਲ।
ਰਾਈਟ।
ਸਹੀ ਪਿਆਰੇ ਮੇਲ ਜਿਨਾ ਮਿਲਿਆ ਤੇਰਾ ਨਾਮ ਚਿੱਤ ਆਵੇ।
ਮੇਲ ਜਿਨਾ ਮਿਲਿਆ ਤੇਰਾ ਨਾਮ ਚਿੱਤ ਆਵੇ। ਤੇ ਇਹ ਚੀਜ਼ ਮੈਨੂੰ ਕਹਿਣਾ ਬਹੁਤ ਵਧੀਆ ਲੱਗ ਰਿਹਾ ਕਿ ਇੱਕ ਗੁਰੂ ਜਦੋਂ ਸਾਡੇ ਉੱਪਰ ਹੁੰਦਾ ਨਾ, ਉਹਨਾਂ ਦਾ ਹੱਥ ਹੁੰਦਾ ਸਾਡੇ ਸਿਰ ਤੇ, ਤੇ ਅਸੀਂ ਡੈਫੀਨੇਟਲੀ ਸਹੀ ਰਸਤੇ ਹੀ ਜਾਵਾਂਗੇ।
ਜੋ ਜਦੋਂ ਪਰਮਾਤਮਾ ਬਖਸ਼ਿਸ਼ ਕਰੇ ਤਾਂ ਫਿਰ ਉਹ ਬਖਸ਼ਿਆ ਜਾਂਦਾ ਹੈ ਇਨਸਾਨ।
ਹਾਂਜੀ, ਲੇਖੇ ਕਤੇ ਨਾ ਛੂਟੀਏ ਖਿਨ ਖਿਨ ਭੂਲਣਹਾਰ ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ।
ਹੂੰ।
ਕਿ ਕਰਨਾ ਤਾਂ ਸਭ ਕੁਝ ਉਹਨਾਂ ਨੇ ਆ ਨਾ, ਜਿੰਨੇ ਮਰਜ਼ੀ ਅਸੀਂ ਖੱਤੇ ਬਹੁਤ ਕਮਾਵਦੇ ਹਨਾ, ਅਸੀਂ ਬਹੁਤ ਇੱਕ ਦਿਨ ਵਿੱਚ ਪਤਾ ਨਹੀਂ ਕਿੰਨੀਆਂ ਗਲਤੀਆਂ ਕਰ ਜਾਂਦੇ ਆ, ਪਰ ਅਸੀਂ ਐਟ the and ਜੇ ਸ਼ਾਮੀ ਜਾ ਕੇ ਜਾਂ ਸਵੇਰੇ ਅੰਮ੍ਰਿਤ ਵੇਲੇ ਜਾ ਕੇ ਮਹਾਰਾਜ ਅੱਗੇ ਆਪਣੀ ਭੁੱਲਾਂ ਬਖਸ਼ਾ ਲਈਏ ਨਾ, ਤੇ ਉਹ ਸੱਚੀ ਆਪ ਹੱਥ ਫੜਦੇ ਆ ਕਿ ਸਾਨੂੰ ਗਲਤ ਚੀਜ਼ਾਂ ਤੋਂ ਜਾਂ ਜਿਹੜਾ ਜੀਵਨ 'ਚ ਸਾਡੇ ਗਲਤ ਹੋ ਰਿਹਾ ਹੁੰਦਾ ਉਹਨਾਂ ਤੋਂ ਆਪ ਦੂਰ ਕਰਦੇ ਆ ਕਿਸੇ ਸਿਚੁਏਸ਼ਨ 'ਚ ਪਾ ਕੇ। ਰਾਈਟ।
ਜਿਵੇਂ ਕਹਿੰਦੇ ਕਿ ਆਗੇ ਸਮਝ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ।
ਪਾਛੇ ਬੀਤੀ ਜੋ ਬੀਤੀ ਸੋ ਬੀਤੀ। ਰਾਈਟ, ਹਾਂਜੀ ਹਾਂਜੀ
ਰਾਈਟ। ਤੇ ਆਪਾਂ ਨੂੰ ਅੱਗੇ ਵੱਧ ਜਾਣਾ ਚਾਹੀਦਾ, ਜੋ ਪਿੱਛੇ ਹੋਇਆ ਉਹ ਕਰਮਾਂ ਨੂੰ ਖਤਮ ਕਰਕੇ ਅਗਲੇ ਕਰਮ ਚੰਗੇ ਕਰ ਲੈਣੇ ਚਾਹੀਦੇ ਆ।
ਹਾਂਜੀ। ਕਈ ਲੋਕ ਹੁੰਦੇ, ਜਿੱਦਾਂ ਮੇਰੇ ਨਾਲ ਵੀ ਇਹ ਚੀਜ਼ ਇੱਕ ਟਾਈਮ ਤੇ ਹੁੰਦੀ ਸੀ ਕਿ ਪਾਸਟ ਦੇ ਵਿੱਚ ਮੈਂ ਬਹੁਤ ਜੀਣ ਲੱਗ ਜਾਂਦੀ ਸੀ ਜਾਂ ਫਿਊਚਰ ਦੇ ਵਿੱਚ, ਮੈਂ ਪ੍ਰੈਜ਼ੈਂਟ 'ਚ ਨਹੀਂ ਸੀ ਰਹਿ ਪਾਉਂਦੀ। ਬਹੁਤ ਸਿਚੁਏਸ਼ਨਸ ਆਈਆਂ, 'ਕਜ਼ ਉਹ ਜਿਹੜਾ ਟਰਨਿੰਗ ਪੁਆਇੰਟ ਮੇਰੀ ਲਾਈਫ 'ਚ ਹੋ ਰਿਹਾ ਸੀ ਨਾ, ਉਸ ਦੌਰਾਨ ਮੈਂ ਨੋਇਡਾ ਵੀ ਰਹੀ for some course, acting course ਕੀਤਾ ਮੈਂ।
ਹੂੰ।
ਆਈ ਵਾਸ ਡੂਇੰਗ, ਮੈਨੂੰ ਬਹੁਤ,
ਹੂੰ, ਤੁਸੀਂ ਐਕਟਿੰਗ ਕਰਦੇ ਸੀ ਸਾਰੀ, ਤੁਸੀਂ ਸੀਰੀਅਲ 'ਚ ਵੀ ਆਏ ਸੀ, ਤੁਸੀਂ ਕਲਰਸ ਕਲਰਸ ਤੇ ਆਏ ਸੀ ਉਹ।
ਰਾਈਟ ਰਾਈਟ, ਮੈਂ ਇੱਕ ਜਨੂਨੀਅਤ ਸੀਰੀਅਲ ਸੀਗਾ ਤੇ ਡਿਊਰਿੰਗ ਮਾਈ ਐਕਟਿੰਗ ਕੋਰਸ ਹੀ ਮੈਨੂੰ ਓਪਰਚੁਨਿਟੀ ਆਈ ਤੇ definitely I did it, because ਮੈਂ ਬਹੁਤ ਕ੍ਰੇਜ਼ੀ ਸੀਗੀ ਕਿ I want to be an actress, ਮੈਨੂੰ ਐਕਟਿੰਗ ਕਰਨੀ ਆ, ਐਂਡ because ਉਹ ਵਰਲਡ ਇੱਕਦਮ ਅਟਰੈਕਟਿਵ ਲੱਗਦਾ ਸੀ ਉਸ ਟਾਈਮ ਤੇ ਬਹੁਤ ਜ਼ਿਆਦਾ।
ਹੂੰ। ਹੂੰ।
ਤੇ ਹਾਂ, ਲਾਈਕ ਬ੍ਰਾਂਡ ਸ਼ੂਟਸ ਕਰਨੇ, ਬਲੌਗਿੰਗ ਕਰਨੀ ਐਂਡ ਆਲ, ਹਨਾ।
ਤੁਸੀਂ ਮਾਡਲਿੰਗ ਕੀਤੀ, ਐਕਟਿੰਗ ਕੀਤੀ। ਹੂੰ।
ਤੇ ਹੌਲੀ ਹੌਲੀ ਜਿਵੇਂ ਹੋਇਆ ਨਾ ਕਿ ਸੰਗਤ ਮਿਲਣ ਤੋਂ ਬਾਅਦ ਉਸ ਚੀਜ਼ਾਂ ਤੋਂ ਮੇਰਾ ਮਨ ਹਟਣ ਲੱਗ ਗਿਆ ਕਿ ਨਹੀਂ, ਮੈਂ ਉਸ ਉਹ ਜਿਹੜਾ ਸਰੂਪ ਮੇਰਾ ਸੀਗਾ ਮਨਮਤ ਵਾਲਾ ਜੋ ਵੀ, ਤੇ ਮੈਨੂੰ ਲੱਗਦਾ ਸੀ ਕਿ ਨਹੀਂ, ਮੈਂ ਜੋ ਵੀ ਆਪਣੇ ਜੀਵਨ 'ਚ ਕਰਾਂ ਮੈਂ ਗੁਰਸਿੱਖੀ ਜੀਵਨ ਵਿੱਚ ਆ ਕੇ ਕਰਾਂ। ਇਹ ਚੀਜ਼ ਮੇਰੀ ਥੋਟ ਬਦਲਣ ਲੱਗ ਗਏ ਹੌਲੀ ਹੌਲੀ। ਤੇ ਸਾਰਾ ਖੇਡ ਉਦੋਂ ਵਰਤਿਆ ਜਦੋਂ ਮੈਂ ਨੋਇਡਾ ਰਹੀ ਤੇ ਮੈਂ ਇਕੱਲੇ ਰਹੀ ਇੱਥੇ, ਹੈ ਨਾ। ਤੇ ਮੈਨੂੰ ਬੜੀ ਖਿੱਚ ਪੈਣੀ ਕਿ ਮੈਂ ਸੰਗਤ 'ਚ ਜਾਵਾਂ, ਕਿਉਂਕਿ ਕਾਨਪੁਰ ਇੱਕ ਰੂਟੀਨ ਬਣਿਆ ਹੋਇਆ ਸੀਗਾ ਕਿ ਅੰਮ੍ਰਿਤ ਵੇਲਾ ਰੋਜ਼ ਕਰਨਾ, ਦੋ ਵਜੇ ਉੱਠ ਕੇ ਮਹਾਰਾਜ ਨੇ ਆਪ ਉਠਾ ਦੇਣਾ, ਹੈ ਨਾ।
ਹੂੰ। ਹੂੰ।
ਤੇ ਇੱਥੇ ਆ ਕੇ ਫਿਰ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਬੰਗਲਾ ਸਾਹਿਬ ਸੰਗਤ ਮਿਲੀ।
ਫਿਰ ਤੁਹਾਨੂੰ ਉੱਥੇ ਸੰਗਤ ਮਿਲੀ, ਤੁਸੀਂ ਉੱਥੇ ਸੰਗਤ ਕਰਨ ਲੱਗ ਗਏ।
ਬਹੁਤ ਹਾਂ, ਉੱਥੇ ਤੇ ਫਿਰ ਕਹਿੰਦੇ ਨਾ ਕਿ ਇੱਕ ਗੁਰਮੁਖਾਂ ਦਾ ਸਾਥ ਇੱਦਾਂ ਦਾ ਹੁੰਦਾ ਕਿ ਉਹ ਖਿੱਚ ਬਹੁਤ ਪੈਂਦੀ ਆ।
ਕਿ ਨਹੀਂ, ਤੁਸੀਂ ਨਹੀਂ ਛੱਡ ਸਕਦੇ ਹੋ ਇੱਕ, ਹੈ ਨਾ, ਤੇ ਉਸ ਤੋਂ ਬਿਨਾਂ ਤੁਹਾਡਾ ਪੂਰਾ ਦਿਨ, ਪੂਰਾ ਜੀਵਨ ਹੀ ਤੁਹਾਨੂੰ ਅਧੂਰਾ ਲੱਗਦਾ ਹੈ, ਹਨਾ।
ਹੂੰ ਜਦੋਂ ਤੁਸੀਂ ਦਿਨ ਦੀ ਸ਼ੁਰੂਆਤ ਨਿਤਨੇਮ ਦੇ ਨਾਲ ਕਰਦੇ ਹੋ ਤਾਂ ਤੁਹਾਡਾ ਪੂਰਾ ਦਿਨ ਇਉਂ ਲੰਘਦਾ ਜਿੱਦਾਂ ਫੁੱਲਾਂ ਭਾਣੇ 'ਚ ਰਹਿੰਦੇ ਹੋ ਤੁਸੀਂ, ਫੁੱਲਾਂ ਵਾਂਗੂ ਖਿੜਿਆ ਖਿੜਿਆ ਤੁਹਾਡਾ ਉਹ ਦਿਨ ਨਿਕਲਦਾ।
ਸੀਰੀਅਸਲੀ ਹੁਕਮ 'ਚ ਤੁਸੀਂ ਭਾਣੇ 'ਚ ਭਾਣੇ 'ਚ ਰਹਿੰਦੇ ਹੋ। ਹਾਂਜੀ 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 ਬਿਲਕੁਲ।
ਤੇ ਮੈਨੂੰ ਲੱਗਦਾ ਹਰ ਇੱਕ ਗੁਰਸਿੱਖ ਦੇ ਨਾਲ, ਜੋ ਵੀ ਕੋਈ ਆਮ ਵੀ ਸਿੱਖ ਹੈ, ਸਹਿਜਧਾਰੀ ਵੀ ਹੈ, ਜੇ ਬਾਣੀ ਪੜ੍ਹਦਾ ਤੇ ਉਹਦਾ ਅੰਦਰੋਂ ਜਿਹੜਾ ਮਨ ਆ ਉਹ ਇਹੋ ਜਿਹਾ ਹੋ ਜਾਂਦਾ, ਫੁੱਲਾਂ ਵਰਗਾ ਹੌਲਾ, ਕੋਮਲ, ਤੇ ਪੂਰਾ ਦਿਨ ਬਹੁਤ ਸਮੂਥ ਜਾਂਦਾ।
ਹਾਂਜੀ ਬਿਲਕੁਲ। ਹਾਂਜੀ, ਸੀਰੀਅਸਲੀ, ਕਿਉਂਕਿ ਮੈਂ ਇਹੀ ਤੁਹਾਡੇ ਨਾਲ ਡਿਸਕਸ ਕਰ ਰਹੀ ਸੀ ਨਾ ਕਿ ਪਾਸਟ 'ਚ ਰਹਿਣਾ ਤੇ ਮੈਂ ਫਿਊਚਰ 'ਚ ਰਹਿਣਾ, ਮੈਂ ਪ੍ਰੈਜ਼ੈਂਟ 'ਚ ਰਹਿ ਹੀ ਨਹੀਂ ਪਾਉਂਦੀ ਸੀਗੀ।
ਹੂੰ ਪ੍ਰੈਜ਼ੈਂਟ ਵਿੱਚ ਰਹਿਣਾ ਮੈਨੂੰ ਲੱਗਦਾ ਮਹਾਰਾਜ ਸਿਖਾਉਂਦੇ ਆ।
ਉਹਨਾਂ ਨੇ ਮੈਨੂੰ ਸਿਖਾਇਆ, ਮੇਰੇ ਨਾਲ ਤੇ ਇਹ ਆਪ ਵਰਤਿਆ ਕਿ ਮੈਂ ਜਦ ਅੰਮ੍ਰਿਤ ਵੇਲਾ ਕਰਨਾ ਸਟਾਰਟ ਕੀਤਾ, ਇਨੀਸ਼ੀਅਲ ਡੇਜ਼ ਵਰ ਲਾਈਕ ਕਿ ਕਦੀ ਕਦੀ ਮੈਂ ਉੱਠਣ 'ਚ ਵੀ ਉਹ ਕਰਦੀ ਸੀ ਕਿ ਨਹੀਂ, ਦੋ ਵਜੇ ਨਹੀਂ, ਤਿੰਨ ਵਜੇ, ਚਾਰ ਵਜੇ, ਕੋਈ ਗੱਲ ਨਹੀਂ, ਚੱਲ ਜਾਂਗੇ, ਚੱਲ ਜਾਂਗੇ।
ਹੂੰ ਮਨ ਚੋਰ ਹੋ ਜਾਂਦਾ।
ਮਨ ਚੋਰ ਹੁੰਦਾ ਹੁੰਦਾ ਰਿਹਾ ਮੇਰਾ ਵੀ ਕਦੀ ਅੰਮ੍ਰਿਤ ਵੇਲੇ ਉੱਠ ਕੇ ਲੱਗਣਾ।
ਹੂੰ ਤੇ ਮਨ ਨੂੰ ਠੱਲ ਕਿਵੇਂ ਪਈ ਫਿਰ? ਕਿ ਮਨ ਨੂੰ ਤਾਂ ਜਿੱਤਣਾ ਬਹੁਤ ਮੁਸ਼ਕਿਲ ਹੈ।
ਮੈਂ ਨਾ ਰਾਤੀ ਜਿੱਦਾਂ ਸੋਹਿਲਾ ਸਾਹਿਬ ਪੜ੍ਹ ਕੇ ਸੋਣਾ ਤੇ ਮੈਂ ਅਰਦਾਸ ਕਰਕੇ ਸੋਣੀ ਕਿ ਮਹਾਰਾਜ ਪਲੀਜ਼ ਉਠਾ ਦਿਓ, ਕਿਉਂਕਿ ਮੈਂ ਉਸ ਟਾਈਮ ਇੱਕ ਫੇਜ਼ 'ਚ ਸੀਗੀ, ਕਹਿੰਦਾ ਨਾ ਜਿਹਨੂੰ ਡਿਪਰੈਸਡ, ਕੁਛ ਕਰੀਅਰ ਦੇ ਕਰਕੇ ਜਾਂ ਫਿਰ ਕੁਛ ਇਮੋਸ਼ਨਲੀ ਮੈਂ ਜਿੱਦਾਂ ਬਹੁਤ ਵੀਕ ਸੀਗੀ, ਬਹੁਤ ਜ਼ਿਆਦਾ ਗੱਲ ਗੱਲ 'ਤੇ ਰੋ ਪੈਣਾ ਤੇ ਸੀਰੀਅਸਲੀ ਚਾਹੇ ਕਿਸੇ ਫਰੈਂਡ ਨਾਲ ਕੋਈ ਗੱਲ ਹੋ ਗਈ ਜਾਂ ਫੈਮਿਲੀ 'ਚ ਕੁਛ ਹੋ ਗਿਆ, ਇਫੈਕਟ ਹੋ ਜਾਣਾ ਬਹੁਤ ਜਲਦੀ।
ਹੂੰ ਓਕੇ, ਨਿੱਕੀ ਨਿੱਕੀ ਗੱਲ ਤੇ।
ਕਿ ਆਪਣੀ ਲਾਈਫ ਮੈਂ ਆਪਣੇ 'ਤੇ ਫੋਕਸ ਨਹੀਂ ਸੀ ਕਰ ਰਹੀ, ਮੈਂ ਨਾ ਦੂਜਿਆਂ 'ਤੇ ਰਹਿੰਦਾ ਸੀਗਾ ਕਿ ਦੂਜੇ ਮੈਨੂੰ ਕਿਵੇਂ ਡੀਲ ਕਰ ਰਹੇ ਨੇ, ਕਿ ਮੈਂ ਉਹਨੂੰ ਆਪਣਾ ਹੰਡਰਡ ਪਰਸੈਂਟ ਦੇ ਰਹੀ ਹਾਂ।
ਸੋ it it means ਕਿ ਤੁਸੀਂ ਕੰਟਰੋਲ ਹੋ ਰਹੇ ਸੀਗੇ ਬਾਈ ਯੋਰ ਇਮੋਸ਼ਨਸ,
ਡੈਫੀਨੇਟਲੀ ਮੈਨੂੰ ਲੱਗਦਾ ਸੀ ਮੈਂ ਜੇ ਸੈਕਿੰਡ ਪਰਸਨ ਨੂੰ ਹੰਡਰਡ ਪਰਸੈਂਟ ਦੇ ਰਹੀ ਹਾਂ ਨਾ, ਇਨ ਰਿਟਰਨ ਮੈਨੂੰ ਦਸ ਪਰਸੈਂਟ ਕਿਉਂ ਮਿਲ ਰਿਹਾ ਵਾ?
ਐਕਸਪੈਕਟੇਸ਼ਨਸ।
ਐਕਸਪੈਕਟੇਸ਼ਨਸ ਕਿ ਮੈਂ ਉਹਨਾਂ ਦਿਲੋਂ ਕੀਤਾ, ਬਟ ਉਸ ਇਨਸਾਨ ਨੇ ਮੇਰੇ ਨਾਲ ਮਾਈਂਡ ਗੇਮਸ ਖੇਡੀ। ਅੱਜ ਕੱਲ੍ਹ ਵੀ ਹੁੰਦਾ, ਸਾਡੇ ਫਰੈਂਡ ਸਰਕਲ 'ਚ ਬਹੁਤ ਹੁੰਦਾ ਰਿਹਾ ਇੱਦਾਂ ਦੀਆਂ ਚੀਜ਼ਾਂ, ਕਿਉਂਕਿ ਮੈਂ ਤਾਂ ਜਿੰਨੇ ਫਰੈਂਡਸ ਬਣਾਏ ਅੱਜ ਤੱਕ, ਤੇ ਮੈਨੂੰ ਇਹ ਲੱਗਿਆ ਵੀ ਸਾਰਿਆਂ ਨੇ ਯੂਜ਼ ਕੀਤਾ ਕਿਸੇ ਨਾ ਕਿਸੇ ਚੀਜ਼ ਦੇ ਲਈ, ਤੇ ਮੈਂ ਥੋਟ ਪ੍ਰੋਸੈਸ 'ਚ ਚਲੇ ਜਾਣਾ, ਯਾਰ ਉਹਦੇ ਨਾਲ ਇੱਦਾਂ ਹੋਇਆ, ਅੱਗੇ ਕੀ ਹੋਊਗਾ, ਅੱਗੇ ਮੇਰੀ ਲਾਈਫ 'ਚ ਕਿੱਦਾਂ ਦੇ ਲੋਕ ਆਉਣਗੇ।
ਹੂੰ
ਤੇ ਮੈਂ ਫਿਰ ਬਹੁਤ ਬਹੁਤ ਓਵਰ ਥਿੰਕਿੰਗ
ਓਵਰ ਥਿੰਕਿੰਗ ਸ਼ੁਰੂ ਹੋ ਜਾਂਦੀ ਹੈ ਆਪਣੀ। ਤੁਸੀਂ ਓਵਰ ਥਿੰਕਿੰਗ ਕਰਦੇ ਹੋ?
ਹੁਣ ਤਾਂ ਮਹਾਰਾਜ ਦੀ ਕਿਰਪਾ ਨਾਲ ਬਹੁਤ ਘੱਟ ਗਈ, ਬਹੁਤ।
ਹੂੰ
ਜਿੰਨਾ ਸਬਰ ਸੰਤੋਖ ਮਹਾਰਾਜ ਜੀ ਨੇ ਬਖਸ਼ਿਆ, ਸ਼ੁਕਰਾਨਾ ਉਹਨਾਂ ਦਾ ਕਿ ਅੱਜ ਮੈਂ ਇਸ ਸਟੇਜ 'ਤੇ ਹਾਂ ਕਿ ਮੈਨੂੰ ਕਿਸੇ ਦੀ ਲੋੜ ਨਹੀਂ ਪੈਂਦੀ।
ਹੂੰ
ਮੈਂ ਇਕੱਲੇ ਵੀ ਆ ਨਾ, ਤੇ ਮੈਂ ਮੇਰੇ ਨਾਲ ਬਾਣੀ ਆ, ਮੈਂ ਕਿਤੇ ਵੀ ਆਪਣਾ ਸੰਗਤ ਲੱਭੂੰਗੀ ਤੇ ਮੈਂ ਉੱਥੇ ਜਾ ਕੇ ਮੈਂ ਸੰਤੁਸ਼ਟ ਹਾਂ ਬਸ। ਹਾਂ, ਡੈਫੀਨੇਟਲੀ ਮੇਰਾ ਮੰਮਾ ਨਾਲ ਬਹੁਤ ਜ਼ਿਆਦਾ, ਤੇ ਉਹਨਾਂ ਨੇ ਮੈਨੂੰ ਕਿਤੇ ਨਾ ਕਿਤੇ ਸਟਰੈਂਥ ਦਿੱਤੀ ਇੱਥੋਂ ਤੱਕ ਪਹੁੰਚਣ ਦੀ ਕਿ ਨਹੀਂ, ਤੂੰ ਸਿਮਰਨ ਕਰ। ਉਹਨਾਂ ਨੇ ਮੈਨੂੰ ਜਦ ਦੇਖਣਾ ਨਾ, ਮੈਂ ਰੂਮ 'ਚ ਰਾਤੀ ਇਕੱਲੇ ਬੈਠ ਕੇ ਓਵਰ ਥਿੰਕਿੰਗ ਕਰ ਰਹੀ, ਕਦੇ ਕਿਤੇ ਰੋ ਪੈਣਾ, ਯਾਰ ਮੇਰਾ ਕੋਈ ਲੋਇਲ ਫਰੈਂਡ ਨਹੀਂ ਆ, ਮੈਂ ਇਹ ਡਿਜ਼ਰਵ ਨਹੀਂ ਕਰਦੀ?
ਹੂੰ
ਮੈਂ ਤੇ ਸਾਰਿਆਂ ਨੂੰ ਦਿਲੋਂ ਕਰਨਾ, ਹੰਡਰਡ ਪਰਸੈਂਟ ਦੇਣਾ, ਪਰ why don't I get it in return?
ਹੂੰ। ਮਨ 'ਚ ਗੱਲਾਂ ਤਾਂ ਆਉਂਦੀਆਂ ਨਾ, ਤੁਸੀਂ ਜਿੱਦਾਂ ਮਰਜ਼ੀ ਆ, ਤੁਹਾਡੇ ਮਨ 'ਚ ਸੌ ਤਰ੍ਹਾਂ ਦੇ ਵਿਚਾਰ ਆਉਂਦੇ ਹੈ, ਤੁਸੀਂ ਐਕਸਪੈਕਟ ਕਰਦੇ because as human being ਤੁਸੀਂ ਜੇ ਕੁਝ ਕਿਸੇ ਲਈ ਕਰਦੇ ਹੋ ਨਾ, ਰਿਟਰਨ 'ਚ ਤੁਹਾਡੇ ਮਨ ਦੇ ਅੰਦਰ ਭਾਵੇਂ ਤੁਸੀਂ ਕਹੋ ਕਿ ਅਸੀਂ ਐਕਸਪੈਕਟੇਸ਼ਨ ਰੱਖਦੇ ਹਾਂ, ਸਟਿਲ ਅੰਦਰ ਹੀ ਅੰਦਰ ਤੁਸੀਂ ਐਕਸਪੈਕਟੇਸ਼ਨ ਰੱਖੋਗੇ।
ਹਾਂਜੀ, ਐਗਜ਼ੈਕਟਲੀ, ਬਹੁਤ ਵਿਚਾਰ। ਹਾਂਜੀ, ਹੂੰ ਐਗਜ਼ੈਕਟਲੀ। ਫਿਰ ਹੋਇਆ ਨਾ ਜਿੱਦਾਂ ਮੰਮਾ ਨੇ ਮੈਨੂੰ ਖਿੱਚ ਪਾਉਣੀ ਕਿ ਨਹੀਂ ਚੱਲ ਤੂੰ ਸਿਮਰਨ ਕਰ, ਜੇ ਤੈਨੂੰ ਇੱਦਾਂ ਲੱਗ ਰਿਹਾ ਵਾ ਤੂੰ।
ਹੂੰ
ਮੈਂ ਜਿੱਦਾਂ ਆਈ ਵਾਸ ਲਾਈਕ ਕਿ ਨਹੀਂ, ਮੈਂ ਬ੍ਰੇਨ ਹੀ ਵਰਕ ਨਹੀਂ ਕਰ ਪਾ ਰਹੀ, ਮੈਂ ਸੋਚ ਹੀ ਨਹੀਂ ਪਾ ਰਹੀ ਮੇਰੇ ਨਾਲ ਕੀ ਹੋ ਰਿਹਾ, I'm just crying and crying. ਤੋ she was the one, she was like ਨਹੀਂ, let's sit, ਮੈਂ ਤੇਰੇ ਨਾਲ ਬੈਠ ਰਹੀ ਹਾਂ, ਚੱਲ ਆਪਾਂ ਸਿਮਰਨ ਕਰੀਏ। ਫਿਰ ਕਰਦੇ ਕਰਦੇ ਫਿਰ ਹੌਲੀ ਹੌਲੀ ਜਿੱਦਾਂ ਵਿਰਾਗ ਆਉਣਾ ਕਿ ਨਹੀਂ, ਦੁਨੀਆ ਤਾਂ ਝੂਠੀ ਆ, ਹਨਾ, ਜੋ ਵੀ ਨੇ ਮਹਾਰਾਜ ਨੇ ਬਾਣੀ ਪੜ੍ਹਨੀ, ਜੱਗ ਰਚਨਾ ਸਭ ਝੂਠ ਹੈ ਜਾਨ। ਉਹ ਸੱਚੀ ਮੈਂ ਵਰਤਦੇ ਹੋਏ ਦੇਖਿਆ ਕਿ ਸੱਚੀ ਜੱਗ ਝੂਠ ਆ। ਮੈਂ ਤੇ ਮੰਮਾ ਵੀ ਮੰਮਾ ਵੀ ਡਿਸਕਸ ਕਰਦੇ ਹੁੰਦੇ ਅਸੀਂ ਇਹ ਗੱਲਾਂ ਕਿ ਦੁਨੀਆ ਤੋਂ ਮਿਲਣਾ ਕੁਛ ਨਹੀਂ ਆ।
ਹੂੰ
ਤੇ ਇਹ ਰਿਅਲਾਈਜ਼ ਹੋਣਾ ਬਹੁਤ ਇੰਪੋਰਟੈਂਟ ਹੈ ਕਿ ਅਸੀਂ ਆਪਣੀਆਂ ਐਕਸਪੈਕਟੇਸ਼ਨਸ ਨੂੰ ਐਕਸੈਪਟੈਂਸ ਦੇ ਨਾਲ ਰਿਪਲੇਸ ਕਰੀਏ, ਕਿ ਚੀਜ਼ਾਂ ਨੂੰ ਐਕਸੈਪਟ ਕਰਨਾ ਸ਼ੁਰੂ ਕਰੀਏ।
ਮੈਂ ਕਿਤੇ ਪੜ੍ਹਿਆ ਸੀਗਾ, ਇੱਕ ਸਟੋਰੀ ਸੀਗੀ, ਕਹਿੰਦੇ ਕਿ ਅ, ਇੱਕ ਲੇਡੀ ਹੈ, ਉਹ ਡੈਥ ਬੈੱਡ 'ਤੇ ਹੈ ਅਤੇ ਉਹ ਸੋਚ ਰਹੀ ਹੈ ਕਿ ਮੈਂ ਪੂਰੀ ਉਮਰ ਪੂਰੀ ਉਮਰ ਮੈਂ ਪਰਿਵਾਰ ਦੇ ਲਈ, ਬੱਚਿਆਂ ਦੇ ਲਈ, ਸੱਜਣਾ ਮਿੱਤਰਾਂ ਦੇ ਲਈ, ਸਾਰਿਆਂ ਦੇ ਲਈ ਜ਼ਿੰਦਗੀ ਜੀ ਕੇ ਦੇਖੀ, ਸਭ ਲਈ ਸਾਰਾ ਕੁਛ ਕੀਤਾ, ਮਗਰ ਮੈਂ ਅੱਜ ਮੌਤ ਦੇ ਮੂੰਹ 'ਚ ਹਾਂ, ਮੈਂ ਆਪਣੇ ਲਈ ਖੁਦ ਲਈ ਕੀ ਕੀਤਾ?
ਓਕੇ, ਰਾਈਟ ਰਾਈਟ ਹੂੰ ਕੀ ਕੀਤਾ?
ਪੂਰਾ ਜੀਵਨ ਕਿਹੜੀ ਕਮਾਈ ਕੀਤੀ?
ਕਿਹੜੀ ਕਮਾਈ ਕੀਤੀ ਹੈ ਤੁਸੀਂ?
ਜਿਹੜੀ ਕਮਾਈ ਕੀਤੀ ਉਹ ਤੇ ਸਾਰੀ ਇੱਥੇ ਧਰੀ ਦੀ ਧਰੀ ਰਹਿ ਰਹਿ ਗਈ, ਤੇ ਨਾਲ ਲਿਜਾਣ ਵਾਲੀ ਤਾਂ ਕਮਾਈ ਮੈਂ ਕੀਤੀ ਨਹੀਂ ਬੰਦਗੀ ਦੀ।
ਹੂੰ ਤਰੀ ਰਹਿ ਜਾਣੀ ਡੈਫੀਨੇਟਲੀ। ਇਹ ਵੀ ਮੈਨੂੰ ਲੱਗਦਾ ਕਿ ਜਦੋਂ ਗੁਰੂ ਸਾਹਿਬ ਸੋਝੀ ਬਖਸ਼ਦੇ ਨੇ ਨਾ, ਤਾਂਹੀਓ ਇੱਕ ਇਨਸਾਨ ਨੂੰ ਰਿਅਲਾਈਜ਼ ਹੁੰਦਾ, ਉਸ ਤੋਂ ਬਿਨਾਂ ਨਹੀਂ।
ਹੂੰ ਰਾਈਟ।
ਤੇ ਮੈਂ ਅੱਜ ਕੱਲ੍ਹ ਕਦੀ ਕਦੀ ਵਿਚਰਦੇ ਹਾਂ ਕਾਫੀ ਲੋਕਾਂ ਨਾਲ, ਤੇ ਸਿਕਸਟੀ ਇਅਰਸ, ਸੈਵਨਟੀ ਇਅਰਸ ਦੇ ਅੰਕਲ ਹੁੰਦੇ ਨੇ ਕਈ, ਤੇ ਬਸ ਪੈਸਾ, ਆਹ ਜ਼ਮੀਨਾਂ ਨੇ, ਆਹ ਨੇ, ਸਾਡਾ ਆਹ ਹੈ, ਆਹ ਹੈ।
ਹੂੰ
ਤੇ ਜੇ ਉਹਨਾਂ ਦੇ ਰੂਟੀਨ ਪੁੱਛ ਲਓ, ਵਿਹਲੇ ਘਰੇ ਬੈਠੇ ਨੇ, ਰਿਟਾਇਰਡ ਨੇ, ਪਰ ਨਹੀਂ ਬਾਣੀ, ਕਿਉਂਕਿ ਮਹਾਰਾਜ ਦੇ ਹੁਕਮ ਤੋਂ ਬਿਨਾਂ ਨਹੀਂ ਨਾ।
ਹੂੰ
ਹੁਣ ਚੁਰਾਸੀ ਲੱਖ ਜੂਨੀਆਂ ਦੇ ਖੇਡ ਵਰਤ ਕੇ ਆਏ ਆ, ਇਹ ਬਖਸ਼ਿਸ਼ ਜਿਹਨੂੰ ਮਿਲ ਗਈ, ਸੋਝੀ ਮਿਲ ਗਈ ਕਿ ਮਨੁੱਖਾ ਜੀਵਨ ਮਿਲਿਆ ਕਿਉਂ ਆ, ਉਸ ਤੋਂ ਵੱਡੀ ਦਾਤ ਹੋ ਹੀ ਕੀ ਸਕਦੀ ਆ।
ਸਹੀ ਗੱਲ ਹੈ।
ਮੈਨੂੰ ਤੇ ਇਹ ਚੀਜ਼ ਲੱਗਦੀ ਹੈ ਕਿ ਕਿੱਡਾ ਵੱਡਾ ਖੇਡ ਆ ਮਹਾਰਾਜ ਦਾ ਕਿ ਜਿਹਨੂੰ ਸੋਝੀ ਆ ਗਈ ਇਸ ਚੀਜ਼ ਦੀ ਕਿ ਮਨ ਜਿਹੜਾ ਸਾਨੂੰ ਮਨੁੱਖਾ ਜੀਵਨ ਮਿਲਿਆ ਉਹ ਕਾਹਦੇ ਲਈ ਹੈ, ਐਂਡ ਆ ਸਭ ਕੁਝ। ਇਹ ਰਿਅਲਾਈਜ਼ ਹੋ ਗਿਆ ਤਾਂ ਫਿਰ ਇਸ ਤੋਂ ਅੱਗੇ
ਬੰਦਗੀ ਕਰਨ ਲਈ ਮਿਲਿਆ, ਕਿਉਂਕਿ ਸਭ ਤੋਂ ਉੱਤਮ ਜੀਵਨ ਜੋ ਹੈ ਉਹ ਇਨਸਾਨ ਦਾ ਆ।
ਕਿ ਬਾਣੀ ਕਹਿ ਰਹੀ ਆ ਸਾਨੂੰ, ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ, ਅਵਰ ਕਾਜ ਤੇਰੇ ਕੀਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਸਾਧ ਸੰਗਤ ਭਜ ਕੇਵਲ ਨਾਮ।
ਅਸੀਂ ਮੰਨਦੇ ਨਹੀਂ ਆ ਐਕਚੁਅਲੀ, ਜਾਂ ਫਿਰ ਮੇਰੇ ਨਾਲ ਤੇ ਇਹ ਸੀ ਕਿ ਮੈਂ ਕਦੀ ਪਹਿਲਾਂ ਤੇ ਬਾਣੀ ਵਿਚਾਰੀ ਨਹੀਂ।
ਹੂੰ
ਅਸੀਂ ਪੜ੍ਹ ਲੈਂਦੇ ਆ ਕਿ ਇੱਕ ਓੰਕਾਰ ਸਤਨਾਮ ਕਰਤਾ, ਪਰ ਉਹਨੂੰ ਵਿਚਾਰੋ ਤੇ ਸਹੀ, ਬਾਣੀ ਕਹਿ ਕੀ ਰਹੀ ਆ।
ਪੜ੍ਹ ਲੈਂਦੇ ਹਾਂ ਪਰ ਵਿਚਾਰਦੇ ਨਹੀਂ। ਤੁਹਾਨੂੰ ਲੱਗਦਾ ਕਿ ਕੋਈ ਵੀ ਭਾਂਡਾ ਜੇ ਭਰਨਾ ਹੋਵੇ ਤਾਂ ਪਹਿਲਾਂ ਉਹਨੂੰ ਖਾਲੀ ਕਰਨਾ ਜ਼ਰੂਰੀ ਹੈ? ਜੇ ਅਸੀਂ ਗੁਰੂ ਕੋਲ ਜਾ ਰਹੇ ਹਾਂ, ਪਹਿਲਾਂ ਹੀ ਭਾਂਡਾ ਭਰਿਆ ਹੋਇਆ ਤੇ ਉਹ ਭਰੇ ਹੋਏ ਭਾਂਡੇ 'ਚ ਗੁਰੂ ਕੀ ਭਰ ਦੇਗਾ?
ਬਹੁਤ। ਕੀ ਕੀ ਪਾ ਦੇਣਗੇ?
ਪਹਿਲਾਂ ਖਾਲੀ ਕਰੋਗੇ।
ਖਾਲੀ ਕਹਿੰਦਾ ਨਾ, ਜੁੜਨ ਲਈ ਟੁੱਟਣਾ ਪੈਂਦਾ।
ਹੂੰ ਜੇ ਟੁੱਟੋਗੇ ਨਹੀਂ ਤਾਂ ਜੁੜੋਗੇ ਕਿਵੇਂ?
ਡੈਫੀਨਿਟਲੀ ਜੁੜੋਗੇ ਕਿਵੇਂ? Right, exactly.
ਹੂੰ ਸੋ ਤੁਹਾਡੇ ਜੀਵਨ ਦੇ ਵਿੱਚ ਇੱਕਦਮ ਇੱਕਦਮ ਵੀ ਨਹੀਂ, ਤੁਸੀਂ ਕਿਹਾ ਕਿ ਇੱਕਦਮ ਬਦਲਾਵ ਨਹੀਂ ਆਇਆ, ਬਟ ਉਹ it took years, but ਉਹ ਦੇਖਣ ਨੂੰ ਲੱਗਦਾ ਕਿ ਇੱਕਦਮ ਬਦਲਾਵ ਆਇਆ।
It took years. Yeah, ਇੱਕਦਮ, ਕਿਉਂਕਿ ਮੈਂ ਨਾ ਆਪਣਾ ਕਰੀਅਰ ਫੋਲੋ ਅਪ ਕਰਦੀ ਕਰਦੀ ਨਾਲ ਨਾਲ ਮੈਂ ਸੰਗਤ ਕਰਦੀ ਰਹੀ, ਮਹਾਰਾਜ ਕਰਾਉਂਦੇ ਰਹੇ।
ਹੂੰ
ਉਹ ਫਿਰ ਮਹਾਰਾਜ ਨੇ ਇਹੋ ਜਿਹਾ ਹੱਥ ਫੜਿਆ, ਫਿਰ ਸਭ ਕੁਝ ਹੀ ਬਰਬਾਦ ਲੱਗਣ ਲੱਗ ਗਿਆ। ਇੱਕ ਮੋਮੈਂਟ ਇਹ ਸੀਗਾ, I still remember, I was in Kanpur and I got a project ਕਿ I got a serial on Zee Zee five, I think Zee Punjabi ਜਾਂ ਜ਼ੀ ਫਾਈਵ ਤੇ ਸੀਰੀਅਲ ਦਾ ਮੈਂ ਸਾਈਨ ਅਪ ਕੀਤਾ।
ਹੂੰ okay ਓਕੇ ਸੋ ਤੁਹਾਨੂੰ ਇੱਕ ਅਪੋਰਚੁਨਿਟੀ ਮਿਲੀ।
ਐਗਜ਼ੈਕਟਲੀ। ਤੇ ਉਹ ਅੱਠ ਕੁ ਮਹੀਨੇ ਦਾ ਪ੍ਰੋਜੈਕਟ ਸੀਗਾ ਕੋਈ, ਉਹਨਾਂ ਨੇ ਸੀਰੀਅਲ ਸ਼ੂਟ ਕਰਨਾ ਸੀਗਾ and I was like, yes, I'm excited, I'll I'll definitely go for it.
ਓਕੇ,
Call ਰੱਖੀ, ਥਾਟਸ ਕਿ ਮੈਂ ਸਹੀ ਕਰ ਰਹੀ ਹਾਂ ਕਿ ਮੈਂ ਨਹੀਂ ਕਰ ਰਹੀ। ਮੈਂ ਕਿਹਾ ਨਹੀਂ ਪਾਪਾ, ਜਾਣਾ ਹੈ। ਮੈਂ ਆਪਣੇ ਡੈਡ ਨੂੰ ਕਿਹਾ, my dad is like, it's totally up to you, ਤੂੰ ਜਾਣਾ ਜਾ, ਨਹੀਂ ਜਾਣਾ ਨਾ ਜਾ।
Because ਉਹਨਾਂ ਨੇ ਤਾਂ ਹਮੇਸ਼ਾ ਤੁਹਾਨੂੰ ਸਪੋਰਟ ਕੀਤਾ।
ਉਹਨਾਂ ਨੇ ਹਮੇਸ਼ਾ, ਮੇਰੇ ਮਮ ਡੈਡ ਦੋਨੋਂ ਹੀ ਇਨਫੈਕਟ ਹਮੇਸ਼ਾ ਸ਼ੁਰੂ ਤੋਂ ਹੀ ਫਰੈਂਡਲੀ ਰਹੇ ਆ ਬਹੁਤ ਜ਼ਿਆਦਾ ਕਿ it's your life, you should have your happiness, ਇਹ ਤੈਨੂੰ ਪਤਾ ਤੈਨੂੰ ਕੀ ਕਰਨਾ।
ਓਕੇ, ਕਿ ਕਿਹਦੇ 'ਚ ਤੇਰੀ ਖੁਸ਼ੀ ਹੈ।
ਹਾਂਜੀ, ਰਾਈਟ। ਉਹ ਆਪ ਵੀ ਬਹੁਤ ਓਪਨ ਅਪ ਨੇ ਕਿ ਬੱਚਿਆਂ ਨੂੰ ਫੜ ਕੇ ਨਹੀਂ ਰੱਖਣਾ ਚਾਹੀਦਾ, ਹਨਾ, ਕਿ ਬੱਚਿਆਂ ਨੂੰ ਐਕਸਪੀਰੀਅੰਸ ਕਰਕੇ ਸਮਝ ਲੱਗੂਗੀ ਕਿ ਉਹਨਾਂ ਦੇ ਲਈ ਕੀ ਸਹੀ ਆ ਤੇ ਕੀ ਗਲਤ ਆ।
ਹੂੰ
ਉਹ ਗਾਈਡ ਕਰ ਸਕਦੇ ਨੇ ਕਿ ਤੂੰ ਆਹ ਨਾ ਕਰ, ਇਹ ਸਾਡੇ ਤੇ ਆ ਅਸੀਂ ਕੀ ਫੋਲੋ ਕਰਨਾ ਕੀ ਨਹੀਂ।
ਹੂੰ
ਤੇ ਮੈਨੂੰ ਓਪਰਚੁਨਿਟੀ ਆਈ ਤੇ I was like, yes, I will definitely go for it.
ਹੂੰ
ਉਸ ਤੋਂ ਪਹਿਲਾਂ ਮੈਂ ਜਨੂਨੀਅਤ ਵਾਲਾ ਆਪਣਾ ਸੀਨ ਕਰ ਚੁੱਕੀ ਸੀਗੀ, ਇੱਕ ਸੀਨ, ਹਾਂਜੀ, ਕਲਰਸ ਟੀਵੀ ਦਾ ਮੈਂ ਕਰ ਚੁੱਕੀ ਸੀ ਐਂਡ I was like ਕਿ ਮੈਂ ਆਹ ਕਰਨਾ ਆ, ਕਿਉਂਕਿ ਇਹਦਾ
ਇੱਕ ਤੁਸੀਂ ਕਲਰਸ ਟੀਵੀ ਤੇ ਕਰ ਚੁੱਕੇ ਸੀ। So you are very excited, but along that ਤੁਹਾਡੇ ਮਨ ਦੇ ਵਿੱਚ ਅੰਦਰ ਖਿਆਲ ਵੀ ਚੱਲ ਰਹੇ ਨੇ ਕਿ ਮੈਂ ਸਹੀ ਕਰਨ ਜਾ ਰਹੀ ਹਾਂ ਕਿ ਨਹੀਂ।
ਥਾਟਸ ਮੈਂ ਰਾਈਟ ਮੈਂ ਪੈਕਿੰਗ, ਹਾਂਜੀ ਬਿਲਕੁਲ, ਮੈਂ ਪੈਕਿੰਗ ਸ਼ੁਰੂ ਕਰਤੀ and my mama was like, ਪਰਸੋਂ ਨਿਕਲਣਾ, ਦੋ ਦਿਨ ਸੀ ਮੇਰੇ ਕੋਲ, ਪਰਸੋਂ ਨਿਕਲਣਾ ਵਾ, get ready and be quick.
Okay ਓਕੇ,
ਠੀਕ ਆ, ਸਭ ਕੁਝ ਹੋ ਗਿਆ। ਐਂਡ ਉਸੇ ਦਿਨ ਜਿਸ ਦਿਨ ਮੈਂ ਨਿਕਲਣਾ ਸੀ, ਮੈਂ ਅੰਮ੍ਰਿਤ ਵੇਲੇ ਗਈ ਤੇ ਮੈਂ ਅਰਦਾਸ ਲਾਉਣ ਕਿ ਮਹਾਰਾਜ ਤੁਸੀਂ ਅੰਗ ਸੰਗ ਸਹਾਈ ਹੋਣਾ, ਤੁਸੀਂ ਤੁਹਾਨੂੰ ਜੋ ਭਾਵੇ।
ਅੱਛਾ।
ਮੇਰੀ ਹਮੇਸ਼ਾ ਇਹੋ ਅਰਦਾਸ ਰਹਿੰਦੀ ਆ।
ਹੂੰ
ਪਹਿਲਾਂ ਤੇ ਚੀਜ਼ਾਂ ਮੰਗਦੇ ਸੀਗੇ ਕਿ ਨਹੀਂ ਮਹਾਰਾਜ ਮੈਨੂੰ ਆਹ ਦੋ, ਬਿਲਕੁਲ ਚਾਹੀਦਾ ਹੀ ਚਾਹੀਦਾ।
ਆ ਚਾਹੀਦਾ।
ਪਰ ਜਦੋਂ ਪਤਾ ਲੱਗਿਆ ਨਾ ਕਿ ਜੇ ਸਾਡੇ ਲਈ ਉਹ ਸਹੀ ਨਹੀਂ ਆ ਤੇ ਮਹਾਰਾਜ ਕਿਵੇਂ ਦੇ ਦੇਣਗੇ, ਫਿਰ ਅਰਦਾਸ ਕੀਤੀ ਕਿ ਤੁਹਾਨੂੰ ਜੋ ਭਾਵੇ ਨਾ ਤੁਸੀਂ ਉਹ ਕਰਾਣਾ।
ਹੂੰ ਜੀ।
ਅੰਮ੍ਰਿਤ ਵੇਲੇ ਅਰਦਾਸ ਕਰਕੇ ਮੈਂ ਕੱਲੀ ਆ ਰਹੀ ਹਾਂ ਵਾਪਸ ਘਰੇ, ਚਾਰ ਸਾਢੇ ਚਾਰ ਦਾ ਟਾਈਮ ਹੋ ਰਿਹਾ and out of nowhere, I was fit and fine, out of nowhere ਮੈਂ ਰਸਤੇ 'ਚ ਵੋਮਿਟਸ ਕਰ ਰਹੀ ਹਾਂ, ਪਤਾ ਨਹੀਂ ਕਿਉਂ ਪਿਊਕਿਸ਼ ਲੱਗਾ ਐਂਡ I was like ਕਿ ਮੇਰੀ ਤਬੀਅਤ ਵਿਗੜ ਰਹੀ ਹੈ ਬਹੁਤ ਜ਼ਿਆਦਾ।
ਓਕੇ।
ਘਰ ਆਈ, ਡੀਹਾਈਡਰੇਟਡ, ਫੀਵਰ, ਇੱਕ ਸੌ ਦੋ ਬੁਖਾਰ।
ਹੂੰ ਅੱਛਾ।
ਇੱਕ ਘੰਟੇ ਦੀ ਪੂਰੀ ਇਹ ਮੈਂ ਤੁਹਾਨੂੰ ਗੱਲ ਦੱਸ ਰਹੀ ਹਾਂ, ਇੱਕ ਘੰਟੇ ਵਿੱਚ ਇੱਦਾਂ ਹੋਇਆ, ਸ਼ਿਵਰਿੰਗ।
ਹੂੰ
ਘਰ ਆਈ, ਮੰਮਾ ਨੇ ਦੋ ਦੋ ਬਲੈਂਕਟਸ ਪਾਏ, ਮੈਡੀਸਿਨਸ ਦਿੱਤੀਆਂ ਕਿ ਸਵੇਰੇ ਤੇਰੀ ਨੌ ਵਜੇ ਫਲਾਈਟ ਆ, ਤੂੰ ਜਾਣਾ ਆ।
ਫਲਾਈਟ ਹੈ। ਹੂੰ ਹੂੰ
ਐਂਡ ਮੈਂ ਕਿਹਾ ਪਤਾ ਨਹੀਂ ਕੀ ਹੋ ਰਿਹਾ, ਮੈਂ ਅਰਦਾਸ ਕਰਾਂ ਕਿ ਮਹਾਰਾਜ ਪਲੀਜ਼, ਉਦੋਂ ਤੇ ਬੰਦਾ ਇਹੋ ਅਰਦਾਸ ਕਰੂਗਾ, ਮਹਾਰਾਜ ਠੀਕ ਕਰ ਦਿਓ, ਕਿਉਂਕਿ ਉਦੋਂ ਤੇ ਅਕਲ ਹੀ ਨਹੀਂ ਸੀ ਕਿ ਭਾਣਾ ਵਰਤ ਰਿਹਾ, ਕੀ ਭਾਣਾ ਵਰਤ ਰਿਹਾ, ਕੀ ਨਹੀਂ।
ਹਾਂ ਵੀ ਠੀਕ ਕਰ ਦੋ। ਹੂੰ ਹੂੰ
ਜਿਹੜੀ ਨੌ ਵਜੇ ਮੇਰੀ ਫਲਾਈਟ ਸੀ ਨਾ, ਉਹੀ ਆਵਰਸ ਦੇ ਵਿੱਚ ਮੈਨੂੰ ਡਰਿਪ ਲੱਗ ਗਈ ਘਰੇ ਹੀ। ਹਿੰਮਤ ਵੀ ਨਹੀਂ ਸੀ ਹਸਪੀਟਲ ਲੈ ਕੇ ਜਾਣ, ਕੋਈ ਨਹੀਂ। ਮੇਰੀ ਹਾਲਤ ਇੰਨੀ ਖਰਾਬ, ਸਭ ਨੂੰ ਘਰ, ਡਾਕਟਰਸ ਐਂਡ ਸਭ ਨੂੰ ਘਰ ਬੁਲਾਇਆ, ਉੱਥੇ ਡਰਿਪ ਲੱਗੀ ਐਂਡ ਤਿੰਨ ਵਜੇ ਮੇਰਾ ਪਹਿਲਾ ਸ਼ਾਟ ਸੀ। ਤੁਸੀਂ ਮੰਨੋਗੇ ਮੈਂ ਪਹੁੰਚ ਹੀ ਨਹੀਂ ਪਾਈ ਤੇ ਤਿੰਨ ਵਜੇ ਮੈਂ ਉੱਠ ਕੇ ਖੜੀ ਹੋ ਗਈ, ਬਿਲਕੁਲ ਠੀਕ। ਫਿਰ ਮੈਂ ਡਿਪਰੈਸਡ, ਮੈਂ ਮੈਂ ਕਰਾਂ ਕੀ, ਉਹਨਾਂ ਦੇ ਕਾਲਸ ਆ ਰਹੇ ਨੇ ਉੱਥੋਂ, ਮੈਂ ਜਾ ਨਹੀਂ ਸਕਦੀ।
ਜਾ ਹੀ ਨਹੀਂ ਸਕੇ ਤੁਸੀਂ। ਹੂੰ
ਉਹਨਾਂ ਲਈ ਤਾਂ ਇੱਦਾਂ ਹੋਇਆ ਨਾ ਮੈਂ ਡਿਚ ਕਰਤਾ, and I'm not the one ਕਿ ਮੈਂ ਕਿਸੇ ਨੂੰ ਵਰਡਸ ਦੇ ਕੇ ਮੈਂ ਬੈਕ ਆਫ ਕਰ ਜਾਂ।
ਹਾਂ। Right right.
ਤੇ ਮੈਂ ਆਪਣੇ ਮੋਮ ਨੂੰ ਕਿਹਾ ਤੁਸੀਂ ਇਹ ਹੈਂਡਲ ਕਰੋ। ਮੈਂ ਮੈਨੂੰ ਵੀਗੋ ਲੱਗਿਆ, ਮੈਨੂੰ ਡਾਕਟਰਸ ਨੇ ਕਿਹਾ ਅੱਗੇ ਫਿਰ ਦਿੱਕਤ ਹੋ ਗਈ ਤਾਂ ਤੁਹਾਨੂੰ ਡਰਿਪ ਲੱਗਣੀ ਆ।
ਹੂੰ ਹੂੰ ਜੀ।
ਵੀਗੋ ਲੱਗਿਆ ਤੇ ਸਾਡੇ ਉੱਥੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ, ਅਰਮਾਪੁਰ ਜਿਹਨੂੰ ਕਹਿੰਦੇ ਆ, ਅਰਮਾਪੁਰ ਇੱਕ ਸਟੇਟ ਆ, ਉੱਥੇ ਬਣਿਆ ਹੋਇਆ, ਬਹੁਤ ਜਾਂਦੀ ਉੱਥੇ ਸੰਗਤ, ਬਹੁਤ ਮੰਨਦੀ।
ਓਕੇ। ਠੀਕ ਹੈ। ਬਾਬਾ ਦੀਪ ਸਿੰਘ ਜੀ ਦਾ ਕਾਨਪੁਰ 'ਚ ਹੀ?
ਹਾਂਜੀ ਹਾਂਜੀ, ਸ਼ਹੀਦ, ਹਾਂਜੀ ਕਾਨਪੁਰ 'ਚ ਹੀ ਆ।
ਓਕੇ।
ਤੇ ਉੱਥੇ ਮੈਂ ਜਾ ਕੇ ਤੇ ਮੈਂ ਰੋਵਾਂ, ਨਾਈਟ ਸੂਟ 'ਚ ਹੀ ਉਵੇਂ ਗਈ, ਮੈਂ ਰੋਵਾਂ ਕਿ ਮਹਾਰਾਜ ਮੈਨੂੰ ਰਸਤਾ ਦਿਖਾਓ, ਮੈਂ ਕੀ ਕਰਾਂ।
ਹੂੰ
ਫਿਰ ਉਹਨਾਂ ਦਾ ਮੈਂ ਅੱਗੇ ਅਰਦਾਸ ਕਰਕੇ ਫਿਰ ਮੈਂ ਉਹਨਾਂ ਦੇ ਅੱਗੇ ਹੁਕਮਨਾਮਾ ਸਾਹਿਬ ਲਿਆ ਕਿ ਮੈਨੂੰ ਰਸਤਾ ਮਿਲੇ। ਫਿਰ ਉਹ ਹੁਕਮਨਾਮਾ ਐਗਜ਼ੈਕਟਲੀ ਵਰਡ ਟੂ ਵਰਡ ਤਾਂ ਮੈਨੂੰ ਯਾਦ ਨਹੀਂ ਆ, ਪਰ ਕੁਝ ਐਵੇਂ ਹੀ ਸੀਗਾ ਕਿ ਜਿੰਨੇ ਜਿਹੜੇ ਮਾਲਕ ਨੇ ਸੰਸਾਰ ਰਚਿਆ ਹੈ, ਹਨਾ, ਉਹਨੂੰ ਅਸੀਂ ਕੀੜੀ ਦੇ ਸਮਾਨ ਸਮਝਦੇ ਹਾਂ, ਪਰ ਜੋ ਉਹਨਾਂ ਨੇ ਚੀਜ਼ਾਂ ਬਖਸ਼ੀਆਂ ਨੇ ਨਾ ਸਾਨੂੰ, ਕੋਈ ਵੀ ਚੀਜ਼ ਹੋ ਗਈ ਜਾਂ ਚੀਜ਼ਾਂ ਜੋ ਆਪਾਂ ਹਾਂ ਪਦਾਰਥ ਕੁਛ ਵੀ ਬਖਸ਼ਿਆ, ਉਹਨੂੰ ਆਪਾਂ ਹਾਥੀ ਦੇ ਸਮਾਨ ਮੰਨਣ ਲੱਗ ਜਾਂਦੇ ਹਾਂ।
ਜੀ। ਹੂੰ ਹੂੰ ਕੁਛ ਵੀ ਪਦਾਰਥ ਹੈ, ਕੋਈ ਵੀ ਸੰਸਾਰਕ ਹੈ। ਹੂੰ
ਉਹ ਐਗਜ਼ੈਕਟਲੀ ਮੀਨਿੰਗ ਸੀ। ਤੇ ਐਂਡ ਐਂਡ the line ਇੱਦਾਂ ਹੀ ਸੀਗੀ ਕਿ ਜਿੰਨੇ ਸਭ ਕੁਝ ਕਰਨਾ ਹੈ ਨਾ, ਉਹਦੇ ਲੜ ਲੱਗੋ। I got my answer. ਬਸ ਉੱਥੋਂ ਫਿਰ ਮੈਂ ਮਤਲਬ ਸੱਚੀ
ਸੋ ਹੁਕਮਨਾਮਾ ਸਾਹਿਬ ਨੇ ਤੁਹਾਡਾ ਜੀਵਨ ਬਦਲ ਦਿੱਤਾ
ਸੀਰੀਅਸਲੀ, ਐਂਡ ਉਸ ਤੋਂ ਦਸ ਦਿਨ ਬਾਅਦ ਹੀ ਅੰਮ੍ਰਿਤ ਸੰਚਾਰ ਸੀਗਾ। ਫਿਰ ਮੈਂ ਕੁਛ ਨਹੀਂ ਸੋਚਿਆ ਡੈਫੀਨੇਟਲੀ।
ਤੇ ਤੁਸੀਂ ਅੰਮ੍ਰਿਤ ਛਕ ਲਿਆ।
ਫਿਰ ਮੈਂ ਸਾਰੇ ਪ੍ਰੋਜੈਕਟਸ ਵਗੈਰਾ ਸਭ ਮੈਂ ਕੈਂਸਲ ਕਰਤੇ ਕਿ ਨਹੀਂ, ਹੁਣ ਮੈਂ ਸਭ ਨਹੀਂ ਕਰਨਾ। ਮਨ 'ਚੋਂ ਹੀ ਆਵਾਜ਼ ਆਈ, ਫਿਰ ਮੈਂ ਹੁਣ ਮੈਂ ਦਿਲ ਦੀ ਸੁਣਾਂਗੀ।
ਗੱਲ ਤਾਂ ਸਾਰੀ ਮਨ ਦੀ ਖੇਡ ਦੀ ਹੈ ਨਾ,
ਹਾਂਜੀ ਬਿਲਕੁਲ
ਤੇ ਮੈਨੂੰ ਲੱਗਦਾ ਜਦ ਤੱਕ ਤੁਸੀਂ ਮਨ ਤੋਂ ਨਹੀਂ ਜੁੜਦੇ ਤਾਂ ਉਦੋਂ ਤੱਕ।
ਬਿਲਕੁਲ। ਇਹ ਗੱਲ ਹੈਗੀ ਹੈ ਕਿ ਜੇ ਆਪਾਂ ਖੁਦ ਨਾਲ ਜ਼ਬਰਦਸਤੀ ਕਰੀਏ ਜਾਂ ਕੋਈ ਸਾਨੂੰ ਜ਼ਬਰਦਸਤੀ ਕਰੇ, ਉਦੋਂ ਨਹੀਂ ਸਮਝ ਆਉਂਦਾ।
ਮੈਨੂੰ ਇਹ ਚੀਜ਼ ਲੱਗਦੀ ਹੈ ਕਿ ਜਦੋਂ ਤੱਕ ਅਸੀਂ ਆਪਣੇ ਅੰਦਰੋਂ ਚੀਜ਼ਾਂ ਕਰਦੇ ਹਾਂ ਨਾ, ਉਦੋਂ ਅਸੀਂ ਆਪਣਾ ਹੰਡਰਡ ਪਰਸੈਂਟ ਦਿੰਦੇ ਹਾਂ।
ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰਕੇ ਅੰਮ੍ਰਿਤ ਛਕਾਉਣਾ ਚਾਹੀਦਾ ਛੋਟੀ ਉਮਰ ਦੇ ਵਿੱਚ? ਤੁਹਾਡੇ ਅਕੋਰਡਿੰਗ ਤੁਸੀਂ ਕੀ ਸਮਝਦੇ ਹੋ ਇਸ ਚੀਜ਼ ਨੂੰ?
ਇਹ ਚੀਜ਼ ਤਾਂ ਅੱਜ ਕੱਲ੍ਹ ਵੀ ਹੁੰਦੀ, ਜਿੱਦਾਂ ਕਈ ਪੇਰੈਂਟਸ ਨੇ ਹਨਾ, ਦੋਨੋਂ ਗੁਰਮੁਖ ਨੇ, ਉਹਨਾਂ ਦੀ ਮਾਤਾ ਜੀ ਵੀ ਗੁਰਮੁਖ ਨੇ, ਪਿਤਾ ਜੀ ਵੀ ਗੁਰਮੁਖ ਨੇ, ਤੇ ਡੈਫੀਨੇਟਲੀ ਉਹਨਾਂ ਨੂੰ ਤਾਂ ਲੱਗੂਗਾ ਹੀ ਕਿ ਸਾਡਾ ਜਿਹੜਾ ਅੱਗੇ ਬੇਬੀ ਹੋਏ ਉਹ ਗੁਰਮੁਖ ਹੋਏ, ਤੇ ਬਿਲਕੁਲ ਇਹ ਚੀਜ਼ ਸਹੀ ਵੀ ਆ ਕਿ ਡੈਫੀਨੇਟਲੀ ਅੱਗੇ ਜੇ ਅਸੀਂ ਗੁਰਸਿੱਖੀ ਹੋਰ ਵਧਾਈਏ ਹਨਾ, ਤੇ ਅਸੀਂ ਆਪਣੇ ਅੱਗੇ ਬੱਚਿਆਂ ਨੂੰ ਹੋਰ ਮੋਟੀਵੇਟ ਕਰ ਸਕਦੇ ਹਾਂ ਕਿ ਨਹੀਂ, ਤੁਸੀਂ ਇਹ ਕਰੋ।
ਹੂੰ ਹੂੰ ਗੁਰਮੁਖ ਹੋਵੇ। ਹੂੰ
ਬਸ ਆ ਕਿ ਉਹਨਾਂ ਦੀ ਸੰਗਤ ਪ੍ਰੋਪਰ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹਦੇ ਕੋਲ ਅੰਮ੍ਰਿਤ ਵੇਲਾ ਜਾਂ ਸੰਗਤ ਆ ਨਾ, ਉਹ ਭਟਕ ਨਹੀਂ ਸਕਦਾ। ਜਿਹਦੀ ਸੰਗਤ ਵਿਗੜ ਜਾਊਗੀ ਨਾ, ਦੂਜੇ ਮਨਮਤ ਵਾਲੇ ਲੋਕ ਨਾਲ ਮਿਲ ਜਾਣਗੇ, ਤਾਂ ਉਹ ਮਨ ਭਟਕਾ ਦਿੰਦੇ ਆ। ਮੈਨੂੰ ਇਹ ਇਹ ਚੀਜ਼ ਲੱਗਦੀ, ਕਿਉਂਕਿ ਮੇਰੇ ਮੇਰੇ ਇੰਸਟਾਗ੍ਰਾਮ ਤੇ ਬਹੁਤ ਸਾਰੇ ਮੈਸੇਜਸ ਆਉਂਦੇ ਇੱਦਾਂ ਮੈਨੂੰ।
ਅੱਛਾ, ਤੁਹਾਨੂੰ ਮੈਸੇਜਸ ਕਰਦੀਆਂ ਹੋਣਗੀਆਂ ਭੈਣਾਂ, ਕਰਦੀਆਂ ਹੋਣਗੀਆਂ?
ਹਾਂਜੀ, ਬਹੁਤ ਭੈਣਾਂ। ਇੱਕ ਅੰਮ੍ਰਿਤਸਰ ਦੀ, ਉਹਨੇ ਪਰਸੋਂ ਹੀ ਉਹਨੇ ਮੈਨੂੰ ਮੈਸੇਜ ਕੀਤਾ and she had word with me on call ਕਿ ਮੈਂ ਬਚਪਨ ਤੋਂ ਇੱਕ ਅੰਮ੍ਰਿਤਧਾਰੀ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਬਟ ਹੁਣ ਉਹ ਟੀਨੇਜਰ ਆ, ਅਰਾਊਂਡ ਸੋਲਾਂ ਜਾਂ ਸਤਾਰਾਂ ਇਅਰਸ ਦੀ, ਬਟ ਉਹਨੂੰ ਅਟਰੈਕਟ ਕਰ ਰਹੀ ਆ ਫੈਸ਼ਨੇਬਲ ਵਾਲੀ ਦੁਨੀਆ।
okay. ਹੂੰ ਓਕੇ। ਹੂੰ
ਕਹਿੰਦੀ ਆ ਵੀ ਮੈਂ ਹੁਣ ਚਾਹੁੰਦੀ ਆ ਵੀ ਮੇਰੇ ਇੰਨੇ ਸੋਹਣੇ ਵਾਲ ਆ, ਮੇਰੇ ਇੰਨੇ ਸੋਹਣੇ ਕੇਸ ਆ, ਮੈਂ ਉਹਨਾਂ ਨੂੰ ਬੰਨ੍ਹ ਕੇ ਕਿਉਂ ਰੱਖ ਰਹੀ ਆ? ਮੈਂ ਉਹਨਾਂ ਨੂੰ ਖੁੱਲ੍ਹੇ ਛੱਡਣੇ ਆ। ਮੈਂ ਜਿੱਦਾਂ ਬਾਕੀ ਕੁੜੀਆਂ ਸੋਹਣੇ ਸੋਹਣੇ ਸੂਟ ਪਾ ਕੇ ਨਾਲ ਮੈਚਿੰਗ ਝੁਮਕੇ ਪਾਉਂਦੀਆਂ ਨੇ, ਮੇਕਅਪ ਕਰਦੀਆਂ ਨੇ, ਮੈਂ ਕਰਨਾ ਆ। ਮੈਂ ਸੁਣ ਕੇ ਸ਼ੌਕਡ ਕਿ ਇਹਨੂੰ ਹੋ ਕੀ ਗਿਆ, ਕਿਉਂਕਿ ਉਹਦੀ
ਕਿਉਂਕਿ ਉਹਨੇ ਰੰਗ ਨਹੀਂ ਦੇਖਿਆ, ਉਹ ਰੰਗ ਨਹੀਂ ਦੇਖਿਆ।
ਇਹ ਵੀ ਤੁਸੀਂ ਕਹਿ ਸਕਦੇ ਹੋ, ਪਰ ਉਹਦੀ ਸੰਗਤ, ਜਦੋਂ ਮੈਂ ਪੁੱਛੀ ਨਾ ਕਿ ਤੇਰਾ ਦਿਨ ਦਾ ਰੂਟੀਨ ਕੀ ਆ, ਉਹ ਪੂਰਾ ਰੂਟੀਨ 'ਚ ਉਹਨੇ ਦੱਸਿਆ ਕਿ ਉਹ ਰਹਿੰਦੀ ਉਹਨਾਂ ਲੋਕਾਂ 'ਚ ਆ।
ਹੂੰ ਹੂੰ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਕਿ ਇੱਕ ਮਾਡਰਨ ਲੜਕੀ ਜਿਹਨੇ ਆਪਣਾ ਲਾਈਫ ਸਟਾਈਲ, ਇੱਕ ਅਯਾਸ਼ੀ ਵਾਲੀ ਜਿਹੜੀ ਜ਼ਿੰਦਗੀ ਏ, ਆਪਣੀ ਜਿਹੜੀ ਉਹ ਜ਼ਿੰਦਗੀ ਤਬਦੀਲ ਕੀਤੀ ਉਹਨੇ ਤੇ ਗੁਰੂ ਦੇ ਲੜ ਲੱਗ ਗਈ, Sikh ਸਰਦਾਰ ਬਣ ਗਈ। ਕੀ ਇਹੋ ਜਿਹਾ ਹੋਇਆ ਕਿ ਉਹ ਦੱਸ ਰਹੀ ਹੈ ਆਪਣੀ ਵੀਡੀਓ ਦੇ ਅੰਦਰ ਕਿ ਮੈਂ ਉਹ ਲੜਕੀ ਸੀ ਜਿਹੜੀ ਨੈੱਟ ਦੇ ਉੱਤੇ ਸਰਚ ਕਰਦੀ ਸੀ ਕਿ ਹੁਣ ਕਿੱਥੇ ਕਲੱਬ ਏ, ਅ, ਕਿਹੜੇ ਕਲੱਬ ਮੈਂ ਜਾਣਾ ਜਿੱਥੇ ਕੋਈ ਪਾਰਟੀਆਂ ਜਾਂ ਸ਼ੋਜ਼ ਵਗੈਰਾ ਹੋ ਰਹੇ ਨੇ, ਤੇ ਮੇਰੀ ਫਿਰ ਪੂਰੀ ਜ਼ਿੰਦਗੀ ਉਹ ਸਾਰੀ ਚੇਂਜ ਹੋ ਗਈ ਤੇ ਮੈਂ ਗੁਰੂ ਦੇ ਲੜ ਲੱਗ ਗਈ ਤੇ Sikh ਸਰਦਾਰ ਬਣ ਗਈ। ਇਹ ਇੱਕ ਸਬਕ ਏ ਉਹਨਾਂ ਲੜਕੀਆਂ ਵਾਸਤੇ ਜਿਹੜੀਆਂ ਇਹ ਚੀਜ਼ਾਂ ਕਰਦੀਆਂ ਨੇ, ਬੋਲਡ ਕੱਪੜੇ ਪਾਉਂਦੀਆਂ ਨੇ, ਅਯਾਸ਼ੀ ਕਰਦੀਆਂ ਨੇ, ਕਲੱਬਾਂ 'ਚ ਜਾਂਦੀਆਂ ਨੇ, ਕਿ ਅਗਰ ਤੁਸੀਂ ਆਪਣੀ ਲਾਈਫ ਚੇਂਜ ਜਿੰਨੀ ਜਲਦੀ ਕਰ ਲਵੋਗੇ, ਤੁਹਾਡੇ ਵਾਸਤੇ ਓਨਾ ਹੀ ਬਿਹਤਰ ਹੈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।